RUBAROO ਪ੍ਰੋਗਰਾਮ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਵੀ ਅੱਜ ਦੇ ਇਸ ਪ੍ਰੋਗਰਾਮ 'ਚ ਜਿਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਵੈਸੇ ਤੇ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ ਹੈ, ਜਿਨ੍ਹਾਂ ਨੇ ਰੇਡੀਓ ਡਰਾਮੇ ਬਹੁਤ ਹੀ ਗੌਰ ਨਾਲ ਸੁਣੇ ਨੇ, ਜਿਨ੍ਹਾਂ ਨੇ ਟੀਵੀ ਤੇ ਡਰਾਮੇ ਬੜੇ ਧਿਆਨ ਨਾਲ ਦੇਖੇ ਨੇ ਤੇ ਜਾਂ ਫਿਰ ਜਿਨ੍ਹਾਂ ਨੇ ਬਹੁਤ ਸਾਰੀਆਂ ਪੰਜਾਬੀ ਤੇ ਹਿੰਦੀ ਫਿਲਮਾਂ 'ਚ ਗੌਰ ਦੇ ਨਾਲ ਦੇਖਿਆ, ਉਹ ਇਹਨਾਂ ਨੂੰ ਚੰਗੇ ਤਰੀਕੇ ਜਾਣਦੇ ਨੇ, ਇਹਨਾਂ ਦੀ ਆਵਾਜ਼ ਤੋਂ ਜਾਣੂ ਨੇ ਤੇ ਦਰਸ਼ਕ ਇਹਨਾਂ ਦੇ ਚਿਹਰੇ ਤੋਂ ਪਛਾਣ ਕਰ ਲੈਂਦੇ ਨੇ ਜੀ। ਇਹਨਾਂ ਦੀ ਤਾਰੀਫ ਕਰਨਾ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ। ਸਾਡੀ ਮੁਰਾਦ ਹੈ ਪ੍ਰੇਮ ਕਾਕੜੀਆ ਜੀ ਤੋਂ। ਪ੍ਰੇਮ ਕਾਕੜੀਆ ਜੀ, ਬਹੁਤ ਬਹੁਤ ਸਵਾਗਤ ਤੇ ਜੀ ਆਇਆਂ ਨੂੰ ਸਟੂਡੀਓਜ਼ ਦੇ ਵਿੱਚ, RUBAROO ਪ੍ਰੋਗਰਾਮ ਦੇ ਵਿੱਚ।
Thank you ਜੀ, thank you. ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਤੇ।
ਜੀ ਪ੍ਰੇਮ ਕਾਕੜੀਆ ਜੀ, ਸਭ ਤੋਂ ਪਹਿਲਾਂ ਰੇਡੀਓ ਨਾਲ ਜੁੜੇ ਸੀ ਕਿ ਟੀਵੀ ਨਾਲ ਜੁੜੇ ਸੀ?
ਜੀ। ਸੱਚਾਈ ਤਾਂ ਇਹ ਹੈ ਕਿ ਮੈਡਮ, ਮੈਂ ਸਭ ਤੋਂ ਪਹਿਲਾਂ ਫਿਲਮਾਂ ਨਾਲ ਜੁੜਿਆ ਸੀ।
ਸਭ ਤੋਂ ਪਹਿਲਾਂ ਫਿਲਮਾਂ ਨਾਲ ਜੁੜੇ ਸੀ।
ਹਾਂਜੀ, ਉਸ ਤੋਂ ਪਹਿਲਾਂ ਮੈਂ ਰਾਮਲੀਲਾ ਨਾਲ ਜੁੜਿਆ ਸੀ।
ਅੱਛਾ।
ਮੇਰਾ ਜਿਹੜਾ ਜਨਮ ਹੈ ਉਹ ਰਾਮਲੀਲਾ ਤੋਂ ਹੋਇਆ।
ਜੀ।
ਮੈਂ ਉਦੋਂ 8 ਸਾਲ ਦਾ ਸੀ ਜਦੋਂ ਕਿ ਮੈਂ ਇੱਕ ਬੱਚੇ ਦਾ ਰੋਲ ਕੀਤਾ, ਜਦੋਂ ਜਨਕਪੁਰੀ ਚ ਅਕਾਲ ਪੈ ਜਾਂਦਾ ਤੇ ਕਿਸਾਨ ਦੇ ਬੱਚੇ ਦਾ ਰੋਲ ਮੈਂ ਕੀਤਾ, ਮੈਨੂੰ ਬਹੁਤ ਵਾਹ ਵਾਹੀ ਉੱਤੇ ਮਿਲੀ।
ਅੱਛਾ। ਜੀ। ਹੂੰ। ਅੱਛਾ।
ਉੱਥੋਂ ਹੌਲੀ ਹੌਲੀ ਮੈਂ ਤਰੱਕੀ ਕਰਦਾ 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 ਐਸਾ ਟਾਈਮ ਆਇਆ ਕਿ ਮੈਂ ਉਸੇ ਰਾਮਲੀਲਾ 'ਚ ਦਸ਼ਰਥ ਦਾ ਰੋਲ ਕਰਨ ਲੱਗ ਗਿਆ।
ਅਰੇ ਵਾਹ!
ਮੇਰੇ ਦਸ਼ਰਥ ਦੇ ਰੋਲ ਨੂੰ ਦੇਖਣ ਵਾਸਤੇ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਸੀ, ਕਿਉਂ ਕਿ jalandhar 'ਚ ਅੱਜ ਤੱਕ ਵੀ ਟਿਲ ਟੁਡੇ ਕਿਸੇ ਨੇ ਵੀ ਮੇਰੇ ਤੋਂ ਉੱਪਰ ਦਸ਼ਰਥ ਦਾ ਰੋਲ ਨਹੀਂ ਕੀਤਾ।
ਹੂੰ। ਵਾਹ! ਜੇ ਮਰਿਆਦਾ ਪੁਰਸ਼ੋਤਮ ਰਾਮ ਦਾ ਰੋਲ ਕਰਨਾ ਬੜਾ ਔਖਾ ਹੈ ਤੇ ਦਸ਼ਰਥ ਦਾ ਰੋਲ ਕਰਨਾ ਤਾਂ ਹੋਰ ਵੀ ਔਖਾ ਹੈ।
ਸੋ ਹਾਂ, ਬਿਲਕੁਲ ਸਹੀ ਗੱਲ ਹੈ। ਤੇ ਉਸ ਤੋਂ ਬਾਅਦ ਫਿਰ ਉਸੇ ਕਲੱਬ 'ਚ ਮੈਂ ਚੀਫ ਡਾਇਰੈਕਟਰ ਵੀ ਬਣ ਗਿਆ।
ਹੂੰ ਹੂੰ। ਅਰੇ ਵਾਹ!
ਇਨ ਬਿਟਵੀਨ doordarshan ਦੇ ਇੱਕ ਪ੍ਰੋਡਿਊਸਰ ਡਾਇਰੈਕਟਰ ਸੀਗੇ ਸੁਰਿੰਦਰ ਸਾਨੀ, ਉਹਨਾਂ ਨੇ ਉੱਥੇ ਮੇਰਾ ਉੱਥੇ ਜਿਸਲੇ ਰੋਲ ਦੇਖਿਆ ਦਸ਼ਰਥ ਦਾ, ਤੇ ਮੈਨੂੰ ਸੀਨ ਤੋਂ ਬਾਅਦ ਕਹਿਣ ਲੱਗੇ, ਕਹਿੰਦੇ ਕਾਕੜੀਆ ਜੀ, ਤੁਹਾਡੇ ਕੋਲੋਂ ਇੱਕ ਟੀਵੀ ਤੇ ਡਰਾਮਾ ਕਰਾਉਣਾ ਹੈ, ਕਰੋਗੇ?
ਜੀ। ਹੂੰ ਹੂੰ। ਜੀ। ਜੀ। ਹੂੰ ਹੂੰ ਹੂੰ।
ਮੈਂ ਕਿਹਾ ਜੀ ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ, ਉਦੋਂ ਤਾਂ ਹਰ ਬੰਦੇ ਨੂੰ ਚਾਅ ਹੁੰਦਾ ਸੀ ਟੀਵੀ ਦਾ।
ਜੀ ਜੀ।
ਕਹਿੰਦਾ ਜੇ ਤੁਸੀਂ ਉਹ ਵਧੀਆ ਰੋਲ ਕਰ ਗਏ ਨਾ ਤੇ ਹਰ ਗਲੀ ਕੂਚੇ 'ਚ ਲੋਕ ਤੁਹਾਨੂੰ ਗਾਲਾਂ ਕੱਢਣਗੇ।
ਹੈਂ?
ਮੈਂ ਕਿਹਾ ਹੈਂ? ਮੈਂ ਕਿਹਾ ਅੱਛਾ, ਮੈਂ ਸਮਝ ਗਿਆ।
ਹੂੰ।
ਕਹਿੰਦਾ ਰੋਲ ਇਹੋ ਜਿਹਾ।
ਜੀ।
ਮੈਂ ਕਿਹਾ ਜੀ ਮੈਂ ਕੋਸ਼ਿਸ਼ ਕਰਾਂਗਾ ਲੋਕਾਂ ਦੀਆਂ ਗਾਲਾਂ ਖਾਣ ਦੀ,
ਮਤਲਬ ਕਿ ਜੇ ਗਾਲਾਂ ਖਾ ਲਈਆਂ ਤਾਂ ਰੋਲ ਬਹੁਤ ਵਧੀਆ।
ਫਿਰ ਪਾਸ ਹੈ। ਹਾਂ, ਉਹੀ ਗੱਲ ਹੋਈ ਜੀ ਕਿ ਮੈਂ ਜਿਸ ਵੇਲੇ ਉਹਦੇ 'ਚ ਰੋਲ ਕੀਤਾ ਪਿਸ਼ੋਰੀ ਲਾਲ, ਆਲੂਆਂ ਦਾ ਆੜ੍ਹਤੀ ਮੈਂ ਬਣਦਾ, ਉਹ 'ਚ ਰੈਣ ਬਸੇਰਾ ਡਰਾਮਾ ਸੀ।
ਜੀ। ਅੱਛਾ। ਹੂੰ ਹੂੰ ਹੂੰ।
ਤੇ ਵਾਕਈ ਮੈਂ ਜਿਸ ਵੇਲੇ ਕਿਤੇ ਲੰਘਦਾ ਸੀ ਕਿਸੇ ਗਲੀ 'ਚੋਂ, ਕਿਉਂਕਿ ਉਦੋਂ doordarshan ਹੀ ਹੁੰਦਾ ਸੀ, ਹੋਰ ਤਾਂ ਕੋਈ ਚੈਨਲ ਹੀ ਨਹੀਂ ਸੀ, ਲੋਕੀ ਦੇਖਦੇ ਸੀ, ਲੋਕਾਂ ਦੀ ਮਜਬੂਰੀ ਸੀ ਸਾਨੂੰ ਹਰ ਹਫ਼ਤੇ ਦੇਖਣਾ।
ਨਹੀਂ ਜੀ ਜੀ ਜੀ।
ਤੇ ਉਹ ਜਿੱਧਰੋਂ ਮੈਂ ਲੰਘਦਾ ਸੀ, ਜਿਹੜੀਆਂ ਲੇਡੀਜ਼ ਪਹਿਚਾਣ ਲੈਂਦੀਆਂ ਸੀ ਨਾ, ਤੇ ਉਹ ਮੈਨੂੰ ਕਹਿੰਦੀਆਂ ਸੀ ਉਹ ਜਾਂਦਾ ਮਰ ਜਾਣਾ, ਨੂੰਹਾਂ ਸਾੜਨ ਵਾਲਾ, ਲਾਲਚੀ ਕੁੱਤਾ, ਕਈ ਕੁਛ ਕਹਿਣਾ ਲੋਕਾਂ ਨੇ।
ਹਾਂ। ਜੀ। ਓਹੋ।
ਮੈਂ ਸੁਣ ਕੇ ਬੜਾ ਖੁਸ਼ ਹੋਣਾ ਕਿ ਸਾਹਨੀ ਸਾਹਿਬ ਨੇ ਠੀਕ ਹੀ ਕਿਹਾ ਸੀ ਵੀ ਜੇ ਤੂੰ ਵਧੀਆ ਕਹਿ ਗਿਆ ਤੇ ਲੋਕੀ ਤੈਨੂੰ ਗਾਲਾਂ ਕੱਢਣਗੇ।
ਜੀ। ਯਾਨੀ ਕਿ 8 ਸਾਲ ਦੀ ਉਮਰ ਤੋਂ ਤੁਸੀਂ ਸ਼ੁਰੂ ਹੋਏ, ਰਾਮਲੀਲਾ 'ਚ ਇੱਕ ਬੱਚੇ ਦਾ ਰੋਲ ਕੀਤਾ ਤੇ ਉਸ ਤੋਂ ਬਾਅਦ ਪਿਛਾਂਹ ਪਰਤ ਕੇ ਨਹੀਂ ਤੱਕਿਆ, ਠੀਕ ਹੈ?
ਹਾਂਜੀ, ਹਾਂ, ਨਹੀਂ ਦੇਖਿਆ, ਨਹੀਂ ਦੇਖਿਆ ਗਿਆ।
ਇਹ 8 ਸਾਲ ਦੇ ਇਸ ਬੱਚੇ ਦਾ ਜਨਮ ਕਦੋਂ ਤੇ ਕਿੱਥੇ ਹੋਇਆ?
ਹਾਂ, ਹਾਂਜੀ। ਮੇਰਾ ਜਨਮ ਮੈਡਮ ਜੀ 1952 ਚ jalandhar ਹੀ ਹੋਇਆ।
ਹੂੰ। ਅੱਛਾ ਜੀ, ਤੇ ਮੁੱਢਲੀ ਸਿੱਖਿਆ ਵੀ ਇੱਥੇ ਹੀ ਹਾਸਲ ਕੀਤੀ?
ਹਾਂਜੀ। ਮੁੱਢਲੀ ਸਿੱਖਿਆ ਵੀ ਇੱਥੇ ਹੀ ਹਾਸਲ ਕੀਤੀ ਜੀ।
ਜੀ ਜੀ। ਭੈਣਾਂ ਭਰਾਵਾਂ ਚੋਂ ਕਿੰਨਵਾਂ ਨੰਬਰ ਸੀ ਤੁਹਾਡਾ?
ਮੇਰਾ ਭੈਣਾਂ ਭਰਾਵਾਂ ਚੋਂ ਜੀਂਦਿਆਂ ਚੋਂ ਦੂਸਰਾ ਨੰਬਰ ਸੀ।
ਜੀ।
ਮੇਰੇ ਤੋਂ ਵੱਡੀ ਇੱਕ ਸਿਸਟਰ ਨੇ, ਉਸ ਤੋਂ ਬਾਅਦ ਮੈਂ, ਮੇਰੇ ਤੋਂ ਛੋਟੇ ਤਿੰਨ ਭਰਾ ਹੋਰ ਸੀਗੇ ਤੇ ਦੋ ਭੈਣਾਂ ਹੋਰ ਸੀਗੀਆਂ।
ਹੂੰ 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 ਹੂੰ। ਜੀ।
ਪਰ ਹੁਣ ਇਸ ਵੇਲੇ ਉਸ ਪ੍ਰਭੂ ਦੀ ਕਿਰਪਾ ਨਾਲ ਅਸੀਂ ਦੋ ਭਰਾ ਬਚੇ ਹਾਂ ਤੇ ਦੋ ਹੀ ਭੈਣਾਂ ਬਚੀਆਂ।
ਹੂੰ। ਜੀ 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 ਜੀ।
ਹਾਂਜੀ,
ਔਰ ਕਹਿੰਦੇ ਨੇ ਕਿ ਰੰਗਮੰਚ ਦਾ ਸ਼ੌਕ ਹੋਵੇ, ਰਾਮਲੀਲਾ 'ਚ ਅਦਾਕਾਰੀ ਦਾ ਸ਼ੌਕ ਹੋਵੇ, ਟੀਵੀ ਹੋਵੇ, ਰੇਡੀਓ ਹੋਵੇ, ਹਨਾ, ਠੀਕ ਹੈ, ਆਪਣਾ ਸ਼ੌਕ ਵੀ ਪੂਰਾ ਹੁੰਦਾ ਤੇ ਕੁਝ ਮਾਇਆ ਵੀ ਮਿਲਦੀ, ਬਿਲਕੁਲ ਆਉਂਦੀ ਹੈ।
ਹਾਂਜੀ, ਹਾਂਜੀ, ਹਾਂਜੀ। ਮਾਇਆ ਵੀ ਆਉਂਦੀ ਹੈ। ਹਾਂਜੀ।
ਪਰ ਰੋਜ਼ੀ ਰੋਟੀ ਲਈ ਕੀ ਰੁਜ਼ਗਾਰ ਭਾਲਿਆ ਤੁਸੀਂ?
ਮੈਂ ਮੈਡਮ ਜੀ ਰੋਜ਼ੀ ਰੋਟੀ ਵਾਸਤੇ ਐਕਚੁਅਲੀ ਮੈਂ ਕੁਝ ਸਾਲ ਸਿਨੇਮਾ ਮੈਨੇਜਰ ਰਿਹਾ, ਲੇਕਿਨ ਫਿਰ ਸਿਨੇਮਾ ਮੈਨੇਜਰ ਰਹਿਣ ਦੇ ਨਾਲ ਨਾਲ ਮੇਰੇ ਕੋਲ ਇੰਨਾ ਕੁ ਕੰਮ ਸੀਗਾ ਟੀਵੀ 'ਤੇ, ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਚੈਨਲਸ 'ਤੇ ਔਰ ਫਿਲਮਾਂ 'ਚ, ਕਿ ਮੈਂ ਨੌਕਰੀ ਨਾਲ ਜਸਟੀਫਿਕੇਸ਼ਨ ਨਹੀਂ ਕਰ ਪਾਉਂਦਾ ਸੀ।
ਹੂੰ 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 ਹੂੰ। ਜੀ।
ਫਿਰ ਮੈਂ ਆਪਣੇ ਮਾਲਕਾਂ ਨੂੰ ਕਹਿ ਦਿੱਤਾ, ਜੀ ਮੈਨੂੰ ਪਲੀਜ਼ ਤੁਸੀਂ ਰਿਲੀਵ ਕਰ ਦਿਓ।
ਹੂੰ ਹੂੰ
ਫਿਰ ਮੈਂ ਫੁੱਲ ਟਾਈਮ ਇੱਧਰਲੇ ਪਾਸੇ ਹੀ ਹੋ ਗਿਆ। ਔਰ ਇਹ ਸੱਚ ਹੈ ਕਿ ਮੈਂ doordarshan ਦੀ ਕਮਾਈ ਤੋਂ ਹੀ ਆਪਣੇ ਬੱਚੇ ਪਾਲੇ, ਪੜ੍ਹਾਏ, ਲਿਖਾਏ ਤੇ ਵਿਆਹੇ।
ਹੂੰ ਹੂੰ ਹੂੰ। ਜੀ। ਵੈਸੇ ਜਦੋਂ ਦੀ ਤੁਸੀਂ ਗੱਲ ਕਰ ਰਹੇ ਹੋ, ਉਦੋਂ ਤਾਂ ਮਿਹਨਤਾਨਾ ਬਹੁਤ ਘੱਟ ਹੁੰਦਾ ਸੀ, ਬਹੁਤ ਘੱਟ ਹੁੰਦਾ ਸੀ, ਹੈ ਨਾ?
ਬਹੁਤ ਘੱਟ ਹੁੰਦਾ ਸੀ। ਹਾਂਜੀ।
ਤੇ ਹੂੰ
ਜਦੋਂ ਮੈਂ ਸ਼ੁਰੂ ਕੀਤਾ ਸੀਗਾ ਮੈਡਮ, ਮੈਨੂੰ doordarshan ਤੇ 125 ਰੁਪਇਆ ਮਿਲਦਾ ਸੀ।
ਹੂੰ। ਜਦੋਂ ਮੰਮੀ ਪਾਪਾ ਨੂੰ ਪਤਾ ਲੱਗਿਆ, ਤੁਹਾਡੇ ਫਾਦਰ ਮਦਰ ਨੂੰ ਪਤਾ ਲੱਗਿਆ, ਰਾਮਲੀਲਾ ਤੱਕ ਤਾਂ ਠੀਕ ਹੈ, ਉਹਨਾਂ ਨੇ ਬਹੁਤ ਪਸੰਦ ਕੀਤਾ ਹੋਏਗਾ, ਤੇ ਜਦੋਂ ਬਾਅਦ ਵਿੱਚ ਤੁਸੀਂ ਐਕਟਿੰਗ ਨੂੰ ਆਪਣਾ ਇੱਕ ਪੇਸ਼ਾ ਹੀ ਬਣਾ ਲਿਆ, ਇੱਕ ਕਿੱਤਾ ਹੀ ਬਣਾ ਲਿਆ, ਉਦੋਂ ਉਹਨਾਂ ਨੇ ਕੀ ਕਿਹਾ ਸੀ?
ਹਾਂਜੀ, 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 ਹਾਂਜੀ। ਮੇਰੇ ਫਾਦਰ ਦੀ ਇੱਕ ਵਰਡਿੰਗ ਹੁੰਦੀ ਸੀ, ਹਾਲਾਂਕਿ ਉਹ ਫਿਲਮ ਡਿਸਟ੍ਰੀਬਿਊਟਰ ਸੀਗੇ।
ਅੱਛਾ ਜੀ, ਘਰ 'ਚ ਮਾਹੌਲ ਮਿਲਿਆ ਪੂਰਾ।
ਹਾਂਜੀ, ਹਾਂ, ਪਰ ਉਹ ਮੇਰੇ ਟੀਵੀ ਤੇ ਜਾਣ ਤੋਂ ਬੜੇ ਨਾਰਾਜ਼ ਸੀਗੇ, ਕਿਉਂਕਿ ਟੀਵੀ ਤੇ ਜਾਣਾ ਸਰਕਾਰੀ ਅਦਾਰੇ 'ਚ ਬੜਾ ਕੁਛ ਹੁੰਦਾ, ਰੋਜ਼ ਬੁਲਾ ਲੈਣਾ ਉਹਨਾਂ ਨੇ, ਰੋਜ਼ ਸ਼ੂਟਿੰਗ ਕੈਂਸਲ ਹੋ ਜਾਣੀ, ਅਸੀਂ ਵਾਪਸ ਆ ਜਾਣਾ।
ਹੂੰ ਹੂੰ ਹੂੰ
ਉਹ ਇੱਕ ਦਿਨ ਮੈਨੂੰ ਗੁੱਸੇ 'ਚ ਆ ਕੇ ਕਹਿੰਦੇ, ਯਾਰ ਜਾਂ ਤਾਂ ਤੂੰ ਇਹ ਕੰਜਰ ਘਾਟ ਕਰ ਲੈ ਜਾਂ ਫਿਰ ਦਫ਼ਤਰ ਚਲਾ ਲੈ।
ਹੂੰ। ਓ।
ਮੈਂ ਕਿਹਾ ਜੀ ਫਿਰ ਆਹ ਪਈਆਂ ਚਾਬੀਆਂ, ਦਫ਼ਤਰ ਤੁਸੀਂ ਚਲਾਓ, ਮੇਰਾ ਤਾਂ ਇਹੀ ਪਿਆਰਾ ਕਿੱਤਾ ਅਤੇ ਮੈਂ ਇਹੀ ਕਰਨਾ।
ਹੂੰ। ਜੀ ਜੀ ਜੀ।
ਮੈਂ ਉਸ ਤੋਂ ਬਾਅਦ ਉਹਨਾਂ ਦੇ ਦਫ਼ਤਰ 'ਚ ਨਹੀਂ ਗਿਆ।
ਆਲੂਆਂ ਦੇ ਆੜ੍ਹਤੀਏ ਦਾ ਰੋਲ ਕੀਤਾ ਤੁਸੀਂ doordarshan ਤੇ, ਔਰ ਲੋਕਾਂ ਨੇ ਪਸੰਦ ਵੀ ਬੜਾ ਕੀਤਾ ਨੈਗੇਟਿਵ ਰੂਪ ਦੇ ਵਿੱਚ, ਪਰ ਜ਼ਿਆਦਾਤਰ ਰੋਲ ਫਿਰ ਕਿਤੇ ਐਦਾਂ ਤਾਂ ਨਹੀਂ ਹੋਇਆ ਨੈਗੇਟਿਵ ਹੀ ਮਿਲਣੇ ਸ਼ੁਰੂ ਹੋ ਗਏ?
ਹਾਂਜੀ, ਹਾਂਜੀ, ਹਾਂਜੀ। ਨੈਕਟ, ਹਾਂਜੀ, ਹਾਂਜੀ।
ਨਹੀਂ, ਇੱਦਾਂ ਦੀ ਗੱਲ ਨਹੀਂ ਹੋਈ। ਮੈਂ ਹਰ ਤਰ੍ਹਾਂ ਦੇ ਰੋਲ ਕੀਤੇ।
ਹੂੰ ਹੂੰ
ਮੈਂ ਕਾਮੇਡੀ ਵੀ ਕੀਤੀ, ਮੈਂ ਸੀਰੀਅਸ ਰੋਲ ਵੀ ਕੀਤੇ, ਹਰ ਤਰ੍ਹਾਂ ਦੇ ਰੋਲ ਕੀਤੇ।
ਹੂੰ
ਔਰ ਇੱਕ ਹੋਰ ਮੈਂ ਖੁਸ਼ਕਿਸਮਤ ਹਾਂ ਇਸ ਮਾਮਲੇ 'ਚ ਆਪਣੇ ਆਪ ਨੂੰ ਸਮਝਦਾ ਕਿ doordarshan ਦੇ ਹਰ ਪ੍ਰੋਡਿਊਸਰ ਨਾਲ ਮੈਂ ਕੰਮ ਕੀਤਾ।
ਹੂੰ। ਬਹੁਤ ਸਾਰੀਆਂ ਹਾਸੇ ਝਲਕੀਆਂ ਵੀ ਕੀਤੀਆਂ।
ਹਾਂ ਬਿਲਕੁਲ, ਜਿੱਦਾਂ ਇੱਕ ਪ੍ਰੋਗਰਾਮ ਹੁੰਦਾ ਸੀ ਰੌਣਕ ਮੇਲਾ, ਕੱਚ ਦੀਆਂ ਮੁੰਦਰਾਂ, ਇੱਕ ਲੱਪ ਸੁਰਮੇ ਦੀ, ਪਟਾਰੀ, ਇਹਨਾਂ ਸਾਰਿਆਂ ਪ੍ਰੋਗਰਾਮਾਂ 'ਚ ਮੈਂ ਸਕਿੱਟਾਂ ਵੀ ਕੀਤੀਆਂ।
ਜੀ। ਹਾਂਜੀ। ਜੀ ਜੀ। ਹੂੰ ਹੂੰ।
ਅਤੇ ਉਸ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ ਮੈਂ ਕਾਮੇਡੀ ਕੰਮ ਕੀਤਾ ਜਸਪਾਲ ਭੱਟੀ ਜੀ ਨਾਲ।
ਹਾਂਜੀ।
ਜਸਪਾਲ ਭੱਟੀ ਜੀ ਦੇ ਨਾਲ ਉਹ ਵੀ ਕੋਇਨਸੀਡੈਂਟਲੀ ਸਮਝ ਲਓ, ਮੈਂ ਆਪਣੇ ਸਿਨੇਮੇ 'ਚ ਬੈਠਾ ਸੀਗਾ ਅਤੇ ਮੇਰੇ ਕੋਲ ਉੱਥੇ ਦੇ ਇੱਕ ਪ੍ਰੋਡਕਸ਼ਨ ਅਸਿਸਟੈਂਟ ਉਦੋਂ ਹੁੰਦੇ ਸੀ ਅਮਰਜੀਤ ਕੁੱਕੂ, ਉਹਨਾਂ ਦਾ ਫੋਨ ਆਇਆ, ਕਹਿੰਦੇ ਯਾਰ ਉਹ ਭੱਟੀ ਸਾਹਿਬ ਨੇ ਉਲਟਾ ਪੁਲਟਾ ਕਰਨਾ ਅਤੇ ਤੁਸੀਂ ਆ ਸਕਦੇ ਹੋ?
ਹੂੰ
ਮੈਂ ਕਿਹਾ ਆ ਜਾਂਦੇ ਹਾਂ ਯਾਰ, ਮੈਨੂੰ ਵੀ ਲਾਲਚ ਸੀਗਾ ਭੱਟੀ ਸਾਹਿਬ ਨਾਲ ਮਿਲਾਂਗੇ। ਮੈਂ ਉਹ ਜਾ ਕੇ ਕੀਤਾ ਜੀ ਅਤੇ ਭੱਟੀ ਸਾਹਿਬ ਨੂੰ ਮੇਰਾ ਕੰਮ ਪਸੰਦ ਆਇਆ, ਉਹਨਾਂ ਨੇ ਅੱਗੋਂ ਤੋਂ ਮੈਨੂੰ ਹਮੇਸ਼ਾ ਹੀ ਬੁਲਾਉਣਾ ਸ਼ੁਰੂ ਕਰਤਾ।
ਹੂੰ
ਫਿਰ ਹੋਇਆ ਕੀ ਕਿ ਉਲਟਾ ਪੁਲਟਾ ਇੱਥੋਂ doordarshan ਨੇ ਬੰਦ ਕਰਤਾ।
ਹੂੰ
ਬੰਦ ਕਰਤਾ ਅਤੇ ਉਹ ਉੱਤੇ ਚਲੇ ਗਏ ਹੈੱਡ ਆਫਿਸ DG ਸਾਹਿਬ ਕੋਲ। ਕਹਿੰਦੇ ਜੀ ਮੇਰਾ ਉਹਨਾਂ ਨੇ ਬੰਦ ਕਰਤਾ। ਕਹਿੰਦੇ ਯਾਰ ਉਹ ਕਹਿੰਦੇ ਆ ਤੇਰੇ ਕੋਲ ਆਈਡੀਏ ਮੁੱਕ ਗਏ। ਉਹ ਕਹਿੰਦਾ ਮੇਰੇ ਕੋਲ ਤਾਂ ਆਈਡੀਆਂ ਦੀ ਦੁਕਾਨ ਖੁੱਲ੍ਹੀ ਪਈ ਹੈ, ਜਿੰਨੇ ਮਰਜ਼ੀ ਆਈਡੀਆ ਲਓ।
ਹੂੰ ਹੂੰ
ਕਹਿੰਦੇ ਚੱਲ ਫਿਰ ਤੂੰ ਪ੍ਰਾਈਵੇਟ ਬਣਾ ਕੇ ਲਿਆ, ਅਸੀਂ CPC ਤੋਂ ਚਲਾ ਲਾਂਗੇ। ਭੱਟੀ ਸਾਹਿਬ ਫਿਰ ਮੇਰੇ ਕੋਲ jalandhar ਆ ਗਏ, ਕਹਿੰਦੇ ਯਾਰ ਉਹ ਇੱਦਾਂ ਕਹਿੰਦੇ ਆ।
ਹੂੰ
ਮੈਂ ਕਿਹਾ ਫਿਰ ਬਣਾ ਲਾਂਗੇ। ਉਹ ਯਾਰ ਕੈਮਰੇ ਕਿੱਥੋਂ ਆਉਣਗੇ, ਕੀ ਕੀਤਾ ਹੋਏਗਾ? ਮੈਂ ਕਿਹਾ ਉਹ ਤੁਸੀਂ ਸਾਰੀ ਟੈਨਸ਼ਨ ਛੱਡੋ, ਮੇਰੀ ਟੈਨਸ਼ਨ ਹੈ। ਅਸੀਂ ਫਿਰ ਸ਼ੁਰੂ ਕਰਤਾ ਜੀ, ਉਲਟਾ ਪੁਲਟਾ ਬਣਾਇਆ। ਫਿਰ ਉਹਨੂੰ ਦੇਖ ਕੇ ਸਾਨੂੰ ਫਲੋਪ ਸ਼ੋਅ ਮਿਲਿਆ ਭੱਟੀ ਸਾਹਿਬ ਨੂੰ, ਉਹ ਬਣਾਇਆ। ਫਿਰ ਫੁੱਲ ਟੈਨਸ਼ਨ, ਫਿਰ ਜੀਤੇਗਾ ਵੀ ਜੀਤੇਗਾ, ਫਿਰ ਜਸਪਾਲ ਭੱਟੀ ਕਾ ਨਮਸਕਾਰ, ਫਿਰ ਉਹਨਾਂ ਦੀ ਪੰਜਾਬੀ ਫਿਲਮ ਮਾਹੌਲ ਠੀਕ ਹੈ।
ਹੂੰ ਹੂੰ।
ਉਹ ਫਿਲਮ ਬਣਾਈ ਜਿਸ ਲਈ ਅਸੀਂ ਉਦੋਂ ਬਣਾਈ ਕਿ ਜਦੋਂ ਪੰਜਾਬੀ ਫਿਲਮਾਂ ਦਾ ਫਿਊਚਰ ਬਹੁਤ ਖਰਾਬ ਹੋ ਚੁੱਕਾ ਸੀ।
ਹਾਂਜੀ, ਬਿਲਕੁਲ ਠੀਕ ਹੈ।
ਕੋਈ ਸਿਨੇਮੇ ਵਾਲਾ ਸਿਨੇਮੇ ਦਾ ਕਿਰਾਇਆ ਐਡਵਾਂਸ ਲੈ ਕੇ ਵੀ ਫਿਲਮ ਲਾਉਣ ਨੂੰ ਤਿਆਰ ਨਹੀਂ ਸੀ ਵੀ ਪੰਜਾਬੀ ਨਹੀਂ ਲਾਉਣੀ ਯਾਰ।
ਹੂੰ। ਪਰ ਮਾਹੌਲ ਠੀਕ ਨੇ ਮਾਹੌਲ ਠੀਕ ਕਰ ਦਿੱਤਾ ਸੀ।
ਮਾਹੌਲ ਠੀਕ ਹੈ ਨੇ ਐਸਾ ਮਾਹੌਲ ਠੀਕ ਕੀਤਾ। ਔਰ ਉਹ ਮੈਂ ਖੁਸ਼ਕਿਸਮਤ ਹਾਂ ਕਿ ਉਹ ਫਿਲਮ ਪੰਜਾਬ 'ਚ ਰਿਲੀਜ਼ ਵੀ ਮੈਂ ਹੀ ਕੀਤੀ ਐਜ਼ ਡਿਸਟਰੀਬਿਊਟਰ।
ਹਾਂਜੀ। ਜੀ ਜੀ।
ਅਤੇ ਉਸ ਫਿਲਮ ਨੇ ਪਿਛਲੇ 40 ਸਾਲਾਂ 'ਚ ਇੱਕੋ ਪੰਜਾਬੀ ਫਿਲਮ ਹੈ ਜਿਹਨੇ ਸਿਲਵਰ ਜੁਬਲੀ ਕੀਤੀ, ਉਹਦਾ ਨਾਂ ਹੈ ਮਾਹੌਲ ਠੀਕ ਹੈ।
ਹੂੰ ਹੂੰ।
ਅਤੇ ਮੈਨੂੰ ਫਖਰ ਹੈ ਕਿ ਉਹ ਬਣਾਈ ਵੀ ਮੇਰੀ ਮਿਹਨਤ ਨਾਲ ਗਈ ਅਤੇ ਰਿਲੀਜ਼ ਵੀ ਮੈਂ ਹੀ ਕੀਤੀ।
ਵਾਹ ਜੀ ਵਾਹ! ਜਸਪਾਲ ਭੱਟੀ ਯਾਨੀ ਕਿ ਇੱਕ ਟੀਮ ਨੂੰ ਨਾਲ ਲੈ ਕੇ ਅੱਗੇ ਵਧੇ ਤੇ ਪਿਛਾਂਹ ਪਰਤ ਕੇ ਨਹੀਂ ਤੱਕਿਆ।
ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਰੇਡੀਓ ਕਦੋਂ ਜੁਆਇਨ ਕੀਤਾ?
ਮੈਡਮ ਜੀ, TV join ਕਰਨ ਤੋਂ ਬਾਅਦ ਬਹੁਤ ਜਲਦੀ ਹੀ ਰੇਡੀਓ ਜੁਆਇਨ ਕਰ ਲਿਆ।
ਹੂੰ।
ਯਾਨੀ
ਵੈਸੇ ਲੋਕੀ ਕਹਿੰਦੇ ਨੇ ਕਿ ਅਸੀਂ ਪਹਿਲਾਂ ਰੇਡੀਓ ਤੇ ਗਏ, ਫਿਰ ਉਸ ਤੋਂ ਬਾਅਦ doordarshan ਤੇ ਗਏ।
ਉਹ ਮੈਂ ਸਾਰਾ ਹੀ ਪੁੱਠਾ ਟੁਰਿਆ ਜੀ, ਪਹਿਲੇ ਫਿਲਮਾਂ, ਫਿਰ TV, ਫਿਰ ਰੇਡੀਓ 'ਤੇ ਆਇਆ ਮੈਂ।
ਜੀ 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 ਜੀ।
ਹਾਂਜੀ
ਰੇਡੀਓ ਤੇ ਡਰਾਮੇ ਕਰਨੇ ਸ਼ੁਰੂ ਕਰ ਦਿੱਤੇ ਤੁਸੀਂ।
ਹਾਂਜੀ। ਅੱਜ ਤੱਕ ਮੇਰੇ ਹਿਸਾਬ ਨਾਲ ਮੈਂ 500-600 ਡਰਾਮਾ ਤਾਂ ਕਰ ਹੀ ਚੁੱਕਾ ਜੀ।
ਵਾਹ!
ਹਾਂਜੀ,
doordarshan ਦੇ ਬਹੁਤ ਸਾਰੇ ਇਹੋ ਜਿਹੇ ਡਰਾਮੇ ਹੋਣਗੇ ਜਿਹੜੇ ਤੁਹਾਨੂੰ ਅੱਜ ਤੱਕ ਨਹੀਂ ਭੁੱਲੇ ਹੋਣੇ।
ਬਿਲਕੁਲ ਸਹੀ ਗੱਲ ਹੈ ਜੀ। ਇਹਨਾਂ 'ਚੋਂ ਇੱਕ ਤਾਂ ਉਹਦੇ 'ਚ ਰੈਣ ਬਸੇਰਾ ਹੀ ਹੈ।
ਕੁਝ ਕੁ ਦੇ ਨਾਮ ਸੁਣਨੇ ਚਾਹਾਂਗੇ ਤੁਹਾਡੇ ਕੋਲੋਂ। ਹੂੰ।
ਇਹਦੀ ਅਸੀਂ ਸ਼ੂਟਿੰਗ ਕਰ ਰਹੇ ਸੀਗੇ ਬੜੋਗ, ਅਤੇ ਰਾਤ ਨੂੰ ਸ਼ੂਟਿੰਗ ਸੀਗੀ।
ਜੀ। ਹੂੰ।
ਉਹਨਾਂ ਨੇ ਇੱਕ ਸੀਨ ਲੈਣਾ ਸੀਗਾ ਸਾਹਨੀ ਸਾਹਿਬ ਨੇ, ਅਤੇ ਮੈਨੂੰ ਕਹਿੰਦੇ ਜੀ ਤੁਸੀਂ ਇੱਦਾਂ ਕਰੋ, ਇਹ ਖਿੜਕੀ ਖੋਲ੍ਹ ਕੇ ਨਾ ਇਹ ਦਰਵਾਜ਼ੇ ਦੇ ਪਿੱਛੋਂ ਆ ਜਾਓ।
ਹੂੰ।
ਮੈਂ ਉਹ ਦਰਵਾਜ਼ਾ ਖੋਲ੍ਹ ਕੇ ਪਿੱਛੇ ਚਲਾ ਗਿਆ। ਪਿੱਛੇ ਜਾ ਕੇ ਮੈਂ ਹੋਰ ਪਿੱਛੇ ਹੋਵੋ, ਮੈਂ ਹੋਰ ਥੋੜ੍ਹਾ ਜਿਹਾ ਪਿੱਛੇ ਹੋ ਗਿਆ, ਹੋਰ ਪਿੱਛੇ ਹੋਵੋ।
ਹੂੰ।
ਉਹ ਪਿੱਛੇ ਜਿਸਲੇ ਮੈਂ ਹੋਣ ਲੱਗਾ ਤਾਂ ਦੇਖਿਆ ਪਿੱਛੇ ਜਗ੍ਹਾ ਹੀ ਨਹੀਂ।
ਆਏ ਹਾਏ!
ਉਹ ਬਾਅਦ 'ਚ ਪਤਾ ਲੱਗਾ ਜੀ ਉਹ ਤਾਂ 100 ਫੁੱਟ ਗਹਿਰੀ ਖਾਈ ਸੀਗੀ ਉਹਦੇ ਪਿੱਛੇ, ਪਰ ਮੈਂ ਬਚ ਗਿਆ।
ਓ ਹੋ ਹੋ! ਜੀ।
ਮੈਂ ਕਿਹਾ ਜੀ ਮਰ ਜਾਣਾ ਮੈਂ, ਪਹਿਲੇ ਸੀਰੀਅਲ 'ਚ ਹੀ ਮੇਰਾ ਕੰਮ ਕਰਦੇ ਹੋਗੇ, ਪਰ ਨਹੀਂ, ਫਿਰ ਬਚਾਅ ਹੀ ਹੋ ਗਿਆ।
ਹੂੰ। ਜੀ। <laughs> ਜੀ, ਜੀ, ਜੀ।
ਹਾਂ,
ਰੇਡੀਓ ਤੇ ਡਰਾਮੇ ਕੀਤੇ, ਟੀਵੀ ਤੇ ਡਰਾਮੇ ਕੀਤੇ।
ਹਾਂਜੀ ਹਾਂਜੀ,
ਬਹੁਤ ਲੋਕ ਤੁਹਾਡੇ ਤੋਂ ਪ੍ਰਭਾਵਿਤ ਹੋਏ, ਨਵੇਂ ਐਕਟਰ ਵੀ ਤੁਹਾਡੇ ਕੋਲੋਂ ਸਿੱਖਦੇ ਰਹੇ।
ਬਹੁਤ ਜ਼ਿਆਦਾ।
ਪ੍ਰੇਮ ਕਾਕੜੀਆ ਕਿਸ ਤੋਂ ਪ੍ਰਭਾਵਿਤ ਸੀ?
ਮੈਂ ਸਹੀ ਮਾਇਨਿਆਂ 'ਚ ਮੇਰੀ ਜ਼ਿੰਦਗੀ ਦਾ ਏਮ ਸੀਗੇ ਜਿਹੜੇ ਮੇਰੇ, ਜਿਨ੍ਹਾਂ ਨੂੰ ਮੈਂ ਬਹੁਤ ਮੰਨ ਕੇ ਚੱਲਦਾ ਸੀ, ਉਹ ਸੀਗੇ ਸੰਜੀਵ ਕੁਮਾਰ।
ਜੀ। ਹੂੰ, ਹੂੰ।
ਵਰਸਟਾਈਲ ਐਕਟਰ ਸੀਗੇ ਉਹ, ਅਤੇ ਮੈਂ ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਵਰਗਾ ਹੀ ਬਣਨਾ ਚਾਹੁੰਦਾ ਸੀ।
ਜੀ। ਹੂੰ। ਜੀ।
ਹਾਲਾਂਕਿ ਮੇਰੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਮੈਂ 2 ਸਾਲ ਬੰਬੇ ਰਿਹਾ ਅਤੇ ਸੰਜੀਵ ਕੁਮਾਰ ਜੀ ਨਾਲ ਬੜੀਆਂ ਮੁਲਾਕਾਤਾਂ ਹੁੰਦੀਆਂ ਰਹੀਆਂ।
ਜੀ। ਜੀ। ਜੀ, ਜੀ।
ਸੋ ਉਹ ਮੇਰੇ ਏਮ ਸੀਗੇ।
ਜੀ, ਯਾਨੀ ਕਿ ਉਹਨਾਂ ਨੂੰ ਦੇਖ-ਦੇਖ ਕੇ ਤੁਸੀਂ ਬਸ ਅੱਗੇ ਵੱਧਦੇ ਗਏ।
ਬਸ ਜੀ ਬਸ, ਹਾਂ ਜੀ, ਹਾਂਜੀ
ਪ੍ਰੇਮ ਕਾਕੜੀਆ ਜੀ, doordarshan ਤੇ ਡਰਾਮੇ ਹੋ ਗਏ, ਰੇਡੀਓ ਤੇ ਡਰਾਮੇ ਹੋ ਗਏ, ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਨਾਲ ਸਾਂਝ ਪਾਈ।
ਹਾਂਜੀ,
ਕੁਝ ਕੁ ਦੇ ਨਾਮ ਜਾਣਨੇ ਚਾਹਾਂਗੇ।
ਬਿਲਕੁਲ ਜੀ। ਪੰਜਾਬੀ ਫਿਲਮਾਂ 'ਚੋਂ ਇੱਕ ਤਾਂ ਮਾਹੌਲ ਠੀਕ ਹੀ ਹੈ ਜੀ।
ਹੂੰ।
ਉਸ ਤੋਂ ਪਹਿਲਾਂ ਜੈ ਬਾਬਾ ਬਾਲਕ ਨਾਥ, ਜੈ ਮਾਤਾ ਚਿੰਤਪੁਰਨੀ, ਇਸ਼ਕ ਨਿਮਾਣਾ, ਸਰਦਾਰੀ, ਦਿਲਦਾਰਾ, ਹਾਂ ਖਾਲਸਾ ਮੇਰਾ ਰੂਪ ਹੈ ਖਾਸ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ।
ਜੀ। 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 ਹੂੰ। ਖਾਲਸਾ ਮੇਰਾ ਰੂਪ ਹੈ ਖਾਸ, ਮਿੱਤਰ ਪਿਆਰੇ ਨੂੰ। ਜੀ। ਜੀ।
ਸੋ ਬਹੁਤ ਸਾਰੀਆਂ ਫਿਲਮਾਂ ਕੀਤੀਆਂ। ਹੁਣੇ ਲਾਸਟ ਮੇਰੀ ਰਿਲੀਜ਼ ਹੋਈ ਸੀਗੀ ਸ਼ਰੀਕ, ਉਹਦੇ ਬਾਅਦ ਹੁਣ ਇੱਕ ਰਿਲੀਜ਼ ਹੋਈ ਹੈ ਜਰਨੈਲ, ਉਹ OTT platform 'ਤੇ ਹੋਈ ਹੈ, ਪਰ ਉਹਦੇ 'ਚ ਵੀ ਕੀਤਾ ਮੈਂ।
ਹੂੰ। ਹੂੰ। ਜੀ।
ਹੁਣ ਮੇਰੀ ਨੈਕਸਟ ਫਿਲਮ ਜਿਹੜੀ ਆ ਰਹੀ ਹੈ ਉਹ ਹੈ ਮਾਂ ਜਾਏ, ਉਹਦੇ 'ਚ ਕੰਮ ਕੀਤਾ ਮੈਂ।
ਜੀ। ਹੂੰ। ਜੀ, ਅਸੀਂ ਆਪਣੇ ਸੁਣਨ ਵਾਲਿਆਂ ਨੂੰ ਦੱਸਣਾ ਚਾਹਾਂਗੇ, ਜਿੰਨੀਆਂ ਫਿਲਮਾਂ ਕਾਕੜੀਆ ਜੀ ਨੇ ਗਿਣਾਈਆਂ ਨਾ, ਉਸ ਤੋਂ ਇਲਾਵਾ ਸਨ ਆਫ ਮਨਜੀਤ ਸਿੰਘ, ਟੌਰ ਮਿੱਤਰਾਂ ਦੀ, ਪਿਓਰ ਪੰਜਾਬੀ, ਦੀ ਲਾਇਨ ਆਫ ਪੰਜਾਬ, ਭੋਟੂ ਸ਼ਾਹ, ਠੰਡ ਰੱਖੋ, ਹਨਾ, ਇਹਨਾਂ ਫਿਲਮਾਂ 'ਚ ਕੰਮ ਕੀਤਾ।
ਹੂੰ, ਹਾਂ ਹਾਂਜੀ, ਹਾਂ ਹਾਂ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਛਣਕਾਟਾ, ਜੀਜਾ ਜੀ ਸਾਨੂੰ ਮਾਣ ਵਤਨਾਂ ਦਾ, ਤੇ ਫਿਰ ਛਣਕਾਟੇ ਦੇ ਜਿੰਨੇ ਹਿੱਸੇ ਆਏ ਉਹਨਾਂ 'ਚ ਬਹੁਤਿਆਂ 'ਚ ਤੁਸੀਂ ਸੀਗੇ, ਉਡੀਕ, ਸਰਦਾਰੀ ਤੇ ਨਾਲ ਦੀ ਨਾਲ ਪਰਛਾਵੇਂ ਫਿਲਮਾਂ ਦੇ ਵਿੱਚ ਵੀ ਤੁਸੀਂ ਆਪਣੀ ਕਲਾ ਦੇ ਜੌਹਰ ਦਿਖਾਏ ਤੇ ਜ਼ੋਰਾਵਰ ਫਿਲਮ ਵੀ ਤੁਹਾਡੀ ਫਿਲਮਾਂ ਦੇ ਵਿੱਚੋਂ ਇੱਕ ਫਿਲਮ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਪਰ ਹੈ ਬਿਲਕੁਲ ਬਿਲਕੁਲ ਜੀ।
ਜੀ।
ਇਹ ਪਰਛਾਵੇਂ ਸੀਰੀਅਲ ਜਿਹੜਾ ਸੀਗਾ, ਇਹ doordarshan ਦਾ ਬਹੁਤ ਪਪੂਲਰ ਸੀਰੀਅਲ ਸੀਗਾ ਜੀ।
ਜੀ।
ਇਹਦੇ ਡਾਇਰੈਕਟਰ ਸੀਗੇ ਰਵੀਦੀਪ।
ਹਾਂਜੀ।
ਪਰ ਇਹਦੇ 'ਚ ਵੀ ਮੈਨੂੰ ਬਹੁਤ ਐਪਰੀਸੀਏਸ਼ਨ ਮਿਲੀ। ਇਹਦੇ 'ਚ ਮੇਨ ਰੋਲ 'ਤੇ ਘੁੱਗੀ ਸੀਗਾ, ਗੁਰਪ੍ਰੀਤ ਘੁੱਗੀ, ਔਰ ਮੈਂ ਉਹਦੇ ਵਿੱਚ ਕਾਫੀ ਅੱਛਾ ਕਰੈਕਟਰ ਕੀਤਾ ਸੀਗਾ, ਮੇਰਾ ਪੋਜ਼ੀਟਿਵ ਕਰੈਕਟਰ ਸੀਗਾ ਉਹ 'ਚ।
ਜੀ। ਹੂੰ। ਜੀ, ਜੀ, ਜੀ।
ਹਾਂਜੀ
ਫਿਲਮਾਂ ਦੇ ਨਾਲ, ਹਿੰਦੀ ਫਿਲਮਾਂ ਦੇ ਨਾਲ ਜਦੋਂ ਜੁੜ ਗਏ, ਠੀਕ ਹੈ, ਔਰ ਉਹਦੇ ਵਿੱਚ ਰੋਲ ਮਿਲੇ, ਤੇ ਉਸ ਤੋਂ ਬਾਅਦ ਵੀ ਚੱਲ ਸੋ ਚੱਲ ਹੋਇਆ ਕਿ ਥੋੜੀ ਫਿਰ ਮਿਹਨਤ ਕਰਨੀ ਪਈ?
ਹਾਂਜੀ ਹਾਂਜੀ ਉਸ ਤੋਂ ਬਾਅਦ ਐਕਚੁਅਲੀ ਜੀ ਸਿਹਤ ਵਾਈਜ਼ ਥੋੜਾ ਜਿਹਾ ਨਾ ਮੇਰਾ ਇੱਕ ਐਕਸੀਡੈਂਟ ਹੋ ਗਿਆ ਕਿ ਮੇਰੀ ਲੱਤ 'ਚ ਰੋਡ ਪੈ ਗਈ ਤੇ ਮੈਂ 2 ਸਾਲ ਬੈੱਡ ਤੇ ਹੀ ਰਿਹਾ। ਬੈੱਡ ਤੇ ਰਹਿਣ ਨਾਲ ਸਾਰੇ ਲਿੰਕਸ ਟੁੱਟ ਗਏ, ਲੋਕਾਂ ਨਾਲ ਮਿਲਣਾ ਜੁਲਣਾ ਬੰਦ ਹੋ ਗਿਆ। ਇਹ ਲਾਈਨ ਐਸੀ ਹੈ, ਤੁਸੀਂ ਇੱਕ ਦੂਜੇ ਨੂੰ ਮਿਲਦੇ ਰਹੋ ਤੇ ਤੁਹਾਨੂੰ ਹਰ ਕੋਈ ਯਾਦ ਰੱਖਦਾ। ਤੁਸੀਂ ਅੱਜ ਮਿਲਣਾ ਬੰਦ ਕਰ ਦਿਓ ਤਾਂ ਤੁਹਾਨੂੰ ਸਾਰੇ ਭੁੱਲ ਜਾਂਦੇ ਨੇ। ਹੁਣ ਤਾਂ ਉਹੀ ਸੱਜਣ ਨੇ ਜਿਹੜੇ ਆਲਰੇਡੀ ਬਹੁਤ ਨਜ਼ਦੀਕੀ ਨੇ, ਉਹ ਫਿਰ ਵੀ ਬੁਲਾ ਲੈਂਦੇ ਨੇ, ਮੈਂ ਜਾ ਕੇ ਕੰਮ ਕਰ ਰਿਹਾ ਨਾ।
ਦੇਖੋ ਜੀ, ਮਸਤੀ ਫਿਲਮ ਨੂੰ ਕੌਣ ਭੁੱਲ ਸਕਦਾ ਹੈ, ਗਦਰ ਇੱਕ ਪ੍ਰੇਮ ਕਥਾ, ਸਿਰਫ ਤੁਮ, ਤੇ ਇੱਕ ਬੱਚਿਆਂ ਲਈ ਫਿਲਮ ਸੀ ਮਿਰਾਕਲ, ਚਮਤਕਾਰ।
ਹਾਂਜੀ, ਚਮਤਕਾਰ।
ਉਹਦੇ ਵਿੱਚ ਵੀ ਤੁਹਾਡਾ ਰੋਲ ਬਹੁਤ ਖੂਬਸੂਰਤ ਸੀਗਾ। ਔਰ ਜਦੋਂ ਤੁਸੀਂ ਅਲੱਗ-ਅਲੱਗ ਫਿਲਮਾਂ 'ਚ ਕੰਮ ਕੀਤਾ, ਅਲੱਗ-ਅਲੱਗ ਰੋਲ ਮਿਲਦੇ ਗਏ, ਤੇ ਜਦੋਂ ਬੰਬੇ ਸ਼ੂਟਿੰਗ ਹੁੰਦੀ ਹੋਏਗੀ ਉੱਥੇ ਜਾਣਾ ਪੈਂਦਾ ਹੋਏਗਾ, ਠੀਕ ਹੈ ਨਾ? ਤੇ ਘਰ ਪਰਿਵਾਰ ਤੋਂ ਥੋੜਾ ਜਿਹਾ ਸਮਾਂ ਘਟਾਉਣਾ ਪੈਂਦਾ ਸੀ।
ਕੱਢਣਾ ਪੈਂਦਾ ਸੀ।
ਘਰਦਿਆਂ ਨੂੰ ਕਦੇ ਇਤਰਾਜ਼ ਤਾਂ ਨਹੀਂ ਸੀ ਹੁੰਦਾ?
ਐਕਚੁਅਲੀ ਮੇਰੀ ਵਾਈਫ ਬਹੁਤ ਕੋਆਪਰੇਟਿਵ ਸੀਗੀ। ਉਹਨਾਂ ਨੇ ਮੈਨੂੰ ਕਦੀ ਵੀ ਇਸ ਗੱਲ ਤੋਂ ਨਹੀਂ ਰੋਕਿਆ। ਹਾਲਾਂਕਿ ਮੇਰੇ ਫਾਦਰ ਨੇ ਉਹਨਾਂ ਨੂੰ ਬੜੀ ਬੜੀ ਛੇੜਨਾ, ਨਹੀਂ ਲੱਲੀਏ, ਉਹਨੂੰ ਲੱਲੀ ਸੱਦਦੇ ਸੀ, ਲੱਲੀਏ ਉਹ ਬਾਹਰ ਕਿੱਥੇ ਤੁਰਿਆ ਫਿਰਦਾ, ਕਦੀ ਵੇਖ ਲਿਆ ਕਰ, ਉਹ ਪਤਾ ਨਹੀਂ ਕਿਹਨੂੰ ਕਿਹਨੂੰ ਲਈ ਫਿਰਦਾ। ਕਹਿੰਦੀ ਪਾਪਾ ਜੀ ਜੋ ਮਰਜ਼ੀ ਕਰੀ ਜਾਣ, ਹੈ ਮੇਰੇ ਹੈ ਨਾ ਗੱਲ ਕਰ। ਔਰ ਮੈਂ ਸੱਚਾਈ ਹੈ ਕਿ ਮੈਂ ਉਹਦੇ ਨਾਲ ਕਦੀ ਧੋਖਾ ਨਹੀਂ ਕੀਤਾ ਆਪਣੀ ਵਾਈਫ ਨਾਲ।
ਜੀ, ਸ਼ੁਰੂ 'ਚ ਹੀ ਤੁਸੀਂ ਬਾਲਪਨ 'ਚ ਹੀ ਐਕਟਿੰਗ ਕਰਨੀ ਸ਼ੁਰੂ ਕਰ ਦਿੱਤੀ, ਪਰ ਕਦੇ ਮਨ 'ਚ ਇਹ ਤਾਂ ਨਹੀਂ ਸੀ ਆਇਆ ਕਿ ਮੈਂ ਐਕਟਿੰਗ ਸਿੱਖਾਂ ਵੀ, ਕੋਈ ਕੋਰਸ ਵਗੈਰਾ ਕਰਾਂ?
ਇਹੋ ਜੀ ਕੋਈ ਇਹ ਰੱਬੀ ਦਾਤ ਹੀ ਸੀਗੀ ਜੀ।
ਕਿ ਰੱਬੀ ਦਾਤ ਹੀ ਸੀ ਇਹ?
ਰੱਬੀ ਦਾਤ ਹੀ ਸੀਗੀ।
ਬਹੁਤ ਸਾਰੇ ਯਾਦਗਾਰੀ ਪਲ ਐਕਟਿੰਗ ਕਰਦਿਆਂ ਕਰਦਿਆਂ ਜੁੜੇ ਹੋਣਗੇ, ਜਿੱਦਾਂ ਤੁਸੀਂ ਸੁਣਾਇਆ ਕਿ ਪਿੱਛੇ ਜਗ੍ਹਾ ਹੀ ਹੈ ਨਹੀਂ ਸੀ, 100 ਫੁੱਟ ਡੂੰਘੀ ਖੱਡ ਸੀਗੀ। ਇਦਾਂ ਦੇ ਹੋਰ ਵੀ ਬਹੁਤ ਸਾਰੇ ਕਿੱਸੇ ਹੋਣਗੇ।
ਇੱਕ ਕਿੱਸਾ ਮੇਰੇ ਨਾਲ ਹੋਇਆ, ਮੈਂ ਫਿਲਮ ਜੈ ਮਾਤਾ ਚਿੰਤਪੁਰਨੀ ਦੀ ਬੰਬੇ ਸ਼ੂਟਿੰਗ ਕਰ ਰਿਹਾ ਸੀਗਾ। ਉਹਦੇ 'ਚ ਸੀਨ ਸੀਗਾ ਕਿ ਮੇਰੇ ਪੈਰ ਤੇ, ਮੈਂ ਵਿਲਨ ਸੀ ਉਸ ਫਿਲਮ ਦਾ, ਮੇਰੇ ਪੈਰ ਤੇ ਸੱਪ ਲੜਦਾ ਤੇ ਮੈਂ ਮਰ ਜਾਂਦਾ।
ਓਹੋ।
ਉਹਨਾਂ ਨੇ ਸੱਪ ਮੰਗਾਇਆ, ਮੈਨੂੰ ਕਹਿੰਦੇ ਜੀ ਤੁਹਾਨੂੰ ਸੱਪ ਲੜੇਗਾ। ਮੈਂ ਉੱਥੇ ਦੇਖਾਂ ਕਿ ਸੱਪ ਨੇ ਨਾ ਪੜਕ ਕਰਕੇ ਫਨ ਕੱਢ ਕੇ ਪਟਾਰੀ ਚੋਂ ਬਾਹਰ ਆ ਗਿਆ। ਉਹ ਮੈਂ ਕਿਹਾ ਮਹਾਰਾਜ ਮੈਂ ਤਾਂ ਨਹੀਂ ਲੜਾਉਣਾ ਇਹਨੂੰ, ਮੈਂ ਜੀਣਾ ਹਲੇ, ਮੇਰੀ ਜ਼ਿੰਦਗੀ ਹੈ। ਤੇ ਉਹਨਾਂ ਨੇ ਫਿਰ ਡੁਪਲੀਕੇਟ ਦੇ ਮੇਰਾ ਤੰਬਾ ਜਿਹਾ ਬਣਵਾ ਕੇ ਉਹਦੇ ਲੜਾਇਆ। ਔਰ ਸੱਚਾਈ ਤੁਸੀਂ ਜਾਣਨਾ, ਉਹ ਸੱਪ ਉਹਦਾ ਮਾਸ ਹੀ ਲਾਹ ਕੇ ਲੈ ਗਿਆ।
ਆਏ ਹਾਏ ਹਾਏ ਹਾਏ।
ਮੈਂ ਕਿਹਾ ਜੇ ਕਿਤੇ ਮੈਂ ਲੜਾਂਦਾ ਤਾਂ ਮੇਰਾ ਕੀ ਅਸਰ ਹੋਣਾ ਸੀ, ਉਹ ਤਾਂ ਸੱਪ ਦਾ ਪਾਲਣ ਵਾਲਾ ਸੀਗਾ, ਉਹਨੂੰ ਨਹੀਂ ਉਹਨੇ ਬਖਸ਼ਿਆ, ਮੈਨੂੰ ਕਿੱਥੋਂ ਬਖਸ਼ਣਾ ਸੀ।
ਜੀ ਜੀ ਜੀ
ਸੋ ਇਦਾਂ ਦੇ ਕਈ ਵਾਰੀ ਸਾਨੂੰ ਇਨਸੀਡੈਂਟਸ ਸਹਿਣੇ ਤਾਂ ਪੈਂਦੇ ਹੀ ਨੇ।
ਬਿਲਕੁਲ ਜੀ। ਥੀਏਟਰ, ਰੇਡੀਓ, doordarshan, ਹਨਾ, ਤੇ ਫਿਲਮਾਂ, ਸਭ ਤੋਂ ਜ਼ਿਆਦਾ ਮਜ਼ਾ ਕਿੱਥੇ ਆਉਂਦਾ ਹੈ?
ਹਾਂਜੀ, ਐਕਚੁਅਲੀ ਸੱਚਾਈ ਤਾਂ ਇਹ ਹੈ ਜੀ, ਮੇਰੀ ਰੂਹ ਦੀ ਖੁਰਾਕ ਤਾਂ ਐਕਟਿੰਗ ਹੈ। ਉਹ ਮੈਨੂੰ ਟੀਵੀ ਤੇ ਔਰ ਰੇਡੀਓ ਤੇ ਪੂਰੀ ਮਿਲਦੀ ਹੈ। ਫਿਲਮਾਂ ਦੇ ਉੱਤੇ ਤਾਂ ਸਾਨੂੰ ਜਿੱਦਾਂ ਕਹਿੰਦੇ ਨਾ, ਗਲ ਪਿਆ ਢੋਲ ਤਾਂ ਵਜਾਉਣਾ ਹੀ ਪਏਗਾ।
ਉਹ ਤਾਂ ਉਹਨਾਂ ਦੀ ਮਰਜ਼ੀ ਨਾਲ ਕਰਨਾ ਪੈਂਦਾ। ਇੱਥੇ ਅਸੀਂ ਲੋਕ ਆਪਣੀ ਮਰਜ਼ੀ ਨਾਲ ਵੀ ਕਰ ਜਾਂਦੇ ਹਾਂ ਤੇ ਉਹਦੇ 'ਚ ਵੀ ਕਈ ਵਾਰੀ ਸਾਨੂੰ ਕਾਫੀ ਕਾਮਯਾਬੀ ਮਿਲ ਜਾਂਦੀ ਹੈ।
ਜੀ ਜੀ ਜੀ
ਇਹਦੇ ਨਾਲ ਨਾਲ ਹੀ ਮੈਂ ਚਲਦੇ ਚਲਦੇ ਮੈਨੂੰ ਇੱਕ ਸ਼ੌਕ ਹੁੰਦਾ ਸੀ ਭੇਟਾਂ ਲਿਖਣ ਦਾ।
ਅੱਛਾ, ਅਸੀਂ ਉੱਧਰ ਹੀ ਆ ਰਹੇ ਸੀ ਕਿ ਸਾਨੂੰ ਪਤਾ ਲੱਗਿਆ ਕਿ ਤੁਸੀਂ ਮਾਤਾ ਦੀਆਂ ਭੇਟਾਂ ਵੀ ਬਹੁਤ ਲਿਖੀਆਂ, ਤੁਸੀਂ ਆਪ ਹੀ ਦੱਸ ਦਿੱਤਾ।
ਮੈਂ ਭੇਟਾਂ ਵੀ ਲਿਖਦਾ ਸੀ, ਗੀਤ ਵੀ ਲਿਖਦਾ ਸੀ। ਮੈਂ ਨੈਸ਼ਨਲ ਇੰਟੀਗ੍ਰੇਸ਼ਨ ਤੇ ਔਰ ਨੈਸ਼ਨਲ ਸੌਂਗਸ ਬਹੁਤ ਲਿਖੇ, ਜਿਹੜੇ ਕਿ doordarshan ਤੇ ਟੈਲੀਕਾਸਟ ਵੀ ਹੋਏ, ਰਿਕਾਰਡ ਵੀ ਮੈਂ ਆਪ ਹੀ ਕੀਤੇ। ਇਸ ਤਰ੍ਹਾਂ ਮੈਂ ਪੰਜਾਬੀ ਸੌਂਗਸ ਵੀ ਕਾਫੀ ਲਿਖੇ। ਸੋ ਸ਼ੌਕ ਮੇਰੇ ਅਨੋਖੇ ਸੀਗੇ, ਜਦੋਂ ਵੀ ਟਾਈਮ ਹੁੰਦਾ ਸੀ ਮੈਂ ਇਹੋ ਜਿਹਾ ਕੋਈ ਨਾ ਕੋਈ ਕੰਮ ਕਰ ਲੈਂਦਾ ਸੀ।
ਹੂੰ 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 ਗਾਉਣ ਦਾ ਸ਼ੌਕ ਨਹੀਂ ਸੀ ਕਦੇ?
ਮੈਂ ਬਹੁਤ ਦੇਰ ਗਾਇਆ ਮੈਡਮ ਜੀ। ਮੈਂ ਜਗਰਾਤਿਆਂ ਤੇ ਗਾਇਆ ਮੈਂ ਫੰਕਸ਼ਨਾਂ 'ਚ ਗਾਇਆ। ਉਦੋਂ ਤੁਹਾਨੂੰ ਸ਼ਾਇਦ ਯਾਦ ਹੋਏਗਾ, ਸਿਹਰੇ ਬੜੇ ਚੱਲਦੇ ਹੁੰਦੇ ਸੀ, ਸਿਹਰਾ ਸੁਣਾਉਂਦੇ ਸੀ। ਮੈਂ ਬੜੇ ਲੋਕਾਂ ਦੇ ਸਿਹਰੇ ਬੋਲੇ ਆ। ਪਰ ਹੌਲੀ ਹੌਲੀ ਜਿਸਲੇ ਐਕਟਿੰਗ ਵੱਲ ਜ਼ਿਆਦਾ ਵੱਧ ਗਿਆ ਨਾ, ਤੇ ਫਿਰ ਮੈਂ ਗਾਉਣਾ ਛੱਡ ਗਿਆ।
ਅੱਛਾ, ਪ੍ਰੇਮ ਕਾਕੜੀਆ ਜੀ, ਕਿੰਨੇ ਸਾਲ ਦੇ ਜਵਾਨ ਹੋ?
ਮੈਂ 73 ਕੁ ਸਾਲ ਦਾ ਹੋ ਹੀ ਗਿਆ ਜੀ।
ਸਿਰਫ 73 ਕੁ ਸਾਲ ਦੇ ਹੀ ਹੋ ਨਾ?
ਹਾਂਜੀ ਹਾਂਜੀ ਹਾਂਜੀ।
ਜੀ, ਤੇ ਫਿਰ ਅਸੀਂ ਤਾਂ ਦੇਖਣਾ ਚਾਹਾਂਗੇ ਕਿ ਪ੍ਰੇਮ ਕਾਕੜੀਆ ਜੀ ਕਿਸ ਤਰੀਕੇ ਗਾਉਂਦੇ ਨੇ।
ਮੈਡਮ ਜੀ, ਇੱਕ ਮੇਰੀ ਭੇਟ ਬਹੁਤ ਪਪੂਲਰ ਹੋਈ ਸੀ, ਇਹ ਗਾ ਕੇ ਸ਼ਾਇਦ ਨਾ ਸਹੀ ਸੁਣਾਈ ਜਾਏ, ਉੱਦਾਂ ਸੁਣਾ ਦਿਆਂ।
ਚਲੋ, ਪਰ ਫਿਰ ਵੀ ਜੇ ਹਲਕੀ ਜਿਹੀ ਇੱਕ ਲਾਈਨ ਹੀ ਗੁਣਗੁਣਾ ਦਿਓ ਤਾਂ ਸਾਨੂੰ ਬੜਾ ਮਜ਼ਾ ਆਏ।
ਪੂਜੇ ਧਰਤੀ, ਪੂਜੇ ਅੰਬਰ ਤੇ ਪੂਜੇ ਕੁੱਲ ਖੁਦਾਈ, ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਪੂਜਨ ਤੈਨੂੰ ਵੈਸ਼ਨੋ ਮਾਈ। ਤੇਰੀ ਜੋਤ ਜਗਾਵਾਂ ਮੈਂ, ਚਾਹੇ ਤੂੰ ਮੰਨੇ ਨਾ ਮੰਨੇ, ਤੈਨੂੰ ਰੋਜ਼ ਧਿਆਵਾਂ ਮੈਂ, ਚਾਹੇ ਤੂੰ ਮੰਨੇ ਨਾ ਮੰਨੇ। ਅੱਜ ਮੈਂ ਆਇਆ, ਅੱਜ ਮੈਂ ਆਇਆ ਦਰ ਤੇਰੇ ਤੇ ਦਰਸ਼ਨ ਤੇਰਾ ਪਾਉਣਾ, ਭਾਵੇਂ ਤੂੰ ਮੈਨੂੰ ਠੋਕਰ ਮਾਰੇ, ਮੈਂ ਨਹੀਂ ਦਰ ਤੋਂ ਜਾਣਾ। ਤੇਰੇ ਤਰਲੇ ਪਾਵਾਂ ਮੈਂ, ਤੇਰੇ ਤਰਲੇ ਪਾਵਾਂ ਮੈਂ, ਚਾਹੇ ਤੂੰ ਮੰਨੇ ਨਾ ਮੰਨੇ, ਚਾਹੇ ਤੂੰ ਮੰਨੇ ਨਾ ਮੰਨੇ, ਤੇਰੀ ਜੋਤ ਜਗਾਵਾਂ ਮੈਂ, ਚਾਹੇ ਤੂੰ ਮੰਨੇ ਨਾ ਮੰਨੇ। ਇਸ ਦੁਨੀਆ ਨੇ ਮਾਏ ਮੈਨੂੰ ਦਿੱਤੇ ਰੋਗ ਅਵਲੇ, ਇਸ ਦੁਨੀਆ ਨੇ ਮਾਏ ਮੈਨੂੰ ਦਿੱਤੇ ਰੋਗ ਅਵਲੇ, ਸੁੱਖ ਵਿੱਚ ਬਣਦੇ ਸਾਥੀ ਸਾਰੇ, ਦੁੱਖ ਵਿੱਚ ਛੱਡਦੇ ਕੱਲੇ, ਤੇਰੀ ਜੋਤ ਜਗਾਵਾਂ ਮੈਂ, ਚਾਹੇ ਤੂੰ ਮੰਨੇ ਨਾ ਮੰਨੇ।
ਬਹੁਤ ਵਧੀਆ, ਬਹੁਤ ਹੀ ਵਧੀਆ। ਸੱਚੀ ਮਨ ਨੂੰ ਸਕੂਨ ਮਿਲਿਆ, ਇੱਕ ਖੁਸ਼ੀ ਮਿਲੀ, ਇੱਕ ਸ਼ਾਂਤੀ ਮਿਲੀ। ਔਰ ਵੈਸੇ ਤੇ ਤੁਹਾਡੇ ਕੋਲ ਖਾਲੀ ਸਮਾਂ ਨਹੀਂ ਹੁੰਦਾ ਹੋਣਾ, ਕਿਵੇਂ ਗੁਜ਼ਾਰਦੇ ਹੋ ਜੇ ਮਿਲਦਾ ਤਾਂ?
ਮਿਲਦਾ ਤਾਂ ਹੁਣ ਅੱਜ ਕੱਲ੍ਹ ਤਾਂ ਮੈਂ ਆਪਣੇ ਬੇਟੇ ਦਾ ਸਾਥ ਦੇ ਰਿਹਾ ਮੈਡਮ।
ਹੂੰ ਹੂੰ
ਉਹਦਾ ਟ੍ਰੇਡਿੰਗ ਦਾ ਬਿਜ਼ਨਸ ਹੈ ਅਤੇ ਮੈਂ ਉਹਦੇ ਉੱਥੇ ਆਫਿਸ ਨੂੰ ਅਟੈਂਡ ਕਰਦਾ, ਉਹਦੀ ਐਬਸੈਂਸ 'ਚ ਸਾਰਾ ਕੁਛ ਦੇਖਦਾ, ਉਹ ਵਾਚ ਕਰਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਇਹਨਾਂ ਕਾਰੋਬਾਰਾਂ 'ਚ ਚੋਰੀ ਵੀ ਬਹੁਤ ਹੁੰਦੀ ਹੈ।
ਜੀ। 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 ਹੂੰ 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 ਹੂੰ।
ਉਹਨੂੰ ਸੰਭਾਲਣ ਲਈ ਫਿਰ ਮੈਂ ਉਹਦੇ ਨਾਲ ਬੈਠਦਾ। ਮੈਂ ਸਵੇਰੇ 10 ਵਜੇ ਚਲਾ ਜਾਂਦਾ, 5 ਵਜੇ ਮੈਂ free.
ਤੇ ਫਿਰ ਕਿਉਂ ਨਹੀਂ ਕਹਿ ਰਹੇ ਕਿ ਮੈਂ ਅੱਜ ਕੱਲ ਬਾਪ ਦਾ ਰੋਲ ਸਹੀ ਜ਼ਿੰਦਗੀ ਦੇ ਵਿੱਚ ਵਧੀਆ ਨਿਭਾ ਰਿਹਾ?
ਪੂਰਾ ਪੂਰਾ ਨਿਭਾ ਰਿਹਾ ਹੁਣ। ਹੁਣ ਸਹੀ ਮਾਇਨਿਆਂ 'ਚ ਮੈਂ ਬਾਪ ਦਾ ਔਰ ਦਾਦੇ ਦਾ ਰੋਲ ਨਿਭਾ ਰਿਹਾ। ਦੇਖੋ, ਮੈਂ ਸਵੇਰੇ ਸੁੱਤਾ ਉੱਠ ਕੇ ਜਲਦੀ ਜਲਦੀ ਤਿਆਰ ਹੋ ਕੇ ਆਪਣੇ ਪੋਤਿਆਂ ਨੂੰ ਗੱਡੀ 'ਚ ਬਿਠਾ ਕੇ ਸਕੂਲ ਛੱਡ ਕੇ ਆਉਂਦਾ।
ਹੂੰ ਹੂੰ। ਅੱਛਾ।
ਫਿਰ 10 ਵਜੇ ਤੋਂ ਬਾਅਦ ਡਰਾਈਵਰ ਆ ਜਾਂਦਾ ਅਤੇ ਉਹ ਬੱਚਿਆਂ ਨੂੰ ਸਕੂਲੋਂ ਲੈ ਲੂ ਆਉਂਦਾ।
ਜੀ। ਹੂੰ।
ਮੈਂ ਫਿਰ ਦੁਕਾਨ 'ਤੇ ਚਲਾ ਜਾਂਦਾ।
ਜੀ।
ਸ਼ਾਮ ਨੂੰ ਮੈਂ 5 ਵਜੇ ਤੋਂ ਬਾਅਦ ਆ ਕੇ ਆਪਣੇ ਮਿੱਤਰਾਂ 'ਚ ਬੈਠਣਾ ਉੱਠਣਾ।
ਜੀ। ਹੂੰ
ਉਹਦੇ ਬਾਅਦ 5 ਵਜੇ ਤੋਂ ਲੈ ਕੇ 9 ਵਜੇ ਤੱਕ ਮੇਰਾ ਪਰਸਨਲ ਟਾਈਮ ਹੈ। ਮੈਨੂੰ ਕਿਸੇ ਨੇ ਨਹੀਂ ਰੋਕਣਾ, ਤੁਸੀਂ ਕਿੱਥੇ ਜਾ ਰਹੇ ਹੋ, ਕਿਉਂ ਜਾ ਰਹੇ ਹੋ।
ਹੂੰ।
ਮੈਂ ਆਪਣੇ ਮਿੱਤਰਾਂ ਕੋਲ ਬੈਠਣਾ ਉੱਠਣਾ।
ਅੱਛਾ ਪ੍ਰੇਮ ਕਾਕੜੀਆ ਜੀ, ਜਦੋਂ ਤੁਹਾਡੀ ਸ਼ਾਦੀ ਹੋਈ ਸੀ, ਪੁਰਾਣੇ ਵੇਲਿਆਂ 'ਚ ਲੈ ਕੇ ਦੇਖੋ ਤੁਹਾਡੇ ਚਿਹਰੇ ਤੇ ਕਿੱਦਾਂ ਰੌਣਕ ਆ ਗਈ ਹੈ, ਹੈਂ।
ਹਾਂਜੀ
ਜਦੋਂ ਤੁਹਾਡੀ ਸ਼ਾਦੀ ਹੋਈ ਸੀ, ਕੁੜੀ ਵਾਲਿਆਂ ਨੂੰ ਕੀ ਦੱਸਿਆ ਸੀ ਮੁੰਡਾ ਕੀ ਕਰਦਾ ਹੈ?
ਹਾਂਜੀ। ਉਹ ਉਦੋਂ ਮੇਰੇ ਫਾਦਰ ਦਾ ਕਾਰੋਬਾਰ ਹੀ ਸੀਗਾ ਨਾ ਜੀ, ਡਿਸਟ੍ਰੀਬਿਊਸ਼ਨ, ਮੁੰਡਾ ਡਿਸਟ੍ਰੀਬਿਊਟਰ ਹੈ ਜੀ।
ਅੱਛਾ। ਹੂੰ। ਅੱਛਾ ਅੱਛਾ।
ਹਾਂ, ਫਿਲਮ ਡਿਸਟ੍ਰੀਬਿਊਟਰ।
ਹੂੰ।
ਅਸੀਂ ਕਾਫੀ ਹਿੱਟ ਫਿਲਮਾਂ ਰਿਲੀਜ਼ ਕੀਤੀਆਂ ਮੈਡਮ।
ਅੱਛਾ ਅੱਛਾ।
ਪਰ ਮੈਂ ਤਾਂ ਬਸ ਆਪਣੇ ਸ਼ੌਕ ਦੀ ਖਾਤਰ ਆਪਣੇ ਫਾਦਰ ਦਾ ਦਫ਼ਤਰ ਛੱਡ ਦਿੱਤਾ।
ਹੂੰ ਹੂੰ।
ਮੈਂ ਕਿਹਾ ਜੀ ਮੈਂ ਨਹੀਂ ਕਰਨਾ ਇਹ, ਮੈਂ ਤਾਂ ਇਹੀ ਕਰਨਾ ਹੈ।
ਜੀ, ਨਾਰਾਜ਼ ਹੋਏ ਸੀ ਪਿਤਾ ਜੀ ਉਦੋਂ?
ਬਹੁਤ ਜ਼ਿਆਦਾ ਨਾਰਾਜ਼ ਸੀਗੇ ਮੇਰੇ ਨਾਲ।
ਫੇਰ?
ਤੈਨੂੰ ਕੁਛ ਨਹੀਂ ਦਿਆਂਗਾ, ਭੁੱਖਾ ਮਰ ਜਾਏਗਾ, ਇਹ ਹੋ ਜਾਏਗਾ, ਉਹ ਹੋ ਜਾਏਗਾ। ਮੈਂ ਕਿਹਾ ਜੀ ਫੇਰ ਵੀ ਤੁਹਾਡੇ ਕੋਲੋਂ ਨਹੀਂ ਮੰਗਾਂਗਾ।
ਹੂੰ।
ਪਰ ਉਸ ਪ੍ਰਭੂ ਨੇ ਮੇਰਾ ਇੰਨਾ ਕੁ ਸਾਥ ਦਿੱਤਾ, ਅੱਜ ਮੇਰੇ ਬੱਚੇ ਸਾਰੇ ਸੈੱਟ ਨੇ, ਬੇਟਾ ਵੀ ਸੈੱਟ ਹੈ, ਬੇਟੀਆਂ ਆਪਣੇ ਆਪਣੇ ਘਰ ਸੈੱਟ ਨੇ। ਮੈਨੂੰ ਕਿਸੇ ਚੀਜ਼ ਦੀ ਕੋਈ ਤਮਾ ਨਹੀਂ ਹੁਣ।
ਫੁਲਵਾੜੀ 'ਚ ਫੁੱਲ ਕਿੰਨੇ ਨੇ? ਕੌਣ ਕੌਣ ਆ ਇਸ ਵੇਲੇ ਪਰਿਵਾਰ ਦੇ ਵਿੱਚ?
ਇਸ ਵੇਲੇ ਮੇਰੀਆਂ ਤਿੰਨ ਬੇਟੀਆਂ ਜੀ, ਤਿੰਨੋਂ ਮੈਰਿਡ ਨੇ, ਇੱਕ ਬੇਟਾ ਹੈ।
ਹੂੰ। ਜੀ। ਅੱਛਾ ਜੀ।
ਹਾਂਜੀ, ਅੱਗੋਂ ਬੇਟੇ ਦੇ ਦੋ ਬੇਟੇ ਨੇ।
ਜੀ। ਜੀ।
ਉਹਨਾਂ ਦੋ ਪੋਤਿਆਂ ਨੂੰ ਵੇਖ ਵੇਖ ਕੇ ਆਪਾਂ ਹੋਰ ਜਵਾਨ ਹੁੰਦੇ ਰਹੀਦਾ।
ਹੂੰ। ਜੀ।
ਬਸ ਆਹੀ ਆਪਣੀ ਜ਼ਿੰਦਗੀ ਹੈ।
ਜੀ। ਪ੍ਰੇਮ ਕਾਕੜੀਆ ਜੀ, ਜਦੋਂ ਕਹਿੰਦੇ ਨੇ 60-70 ਸਾਲ ਦਾ ਬੰਦਾ ਹੋ ਜਾਵੇ ਨਾ, ਉਹ ਸੱਚ ਨਹੀਂ ਅਸੀਂ ਨਹੀਂ ਕਹਿਣਾ, ਤੁਸੀਂ ਜਦੋਂ ਜਵਾਨ ਹੋ ਜਾਵੇ।
ਹਾਂਜੀ, ਆਹ ਮੈਨੂੰ ਕੋਈ ਪੁੱਛਦਾ ਤੇ ਮੈਂ ਕਹਿੰਦਾ ਮੈਂ 37 ਸਾਲ ਦਾ।
<laughs> ਵੈਸੇ ਵੀ ਤੁਸੀਂ ਦੇਖੋ ਜੀ, ਪਹਿਲਾਂ ਫਿਲਮਾਂ ਕੀਤੀਆਂ, ਉਸ ਤੋਂ ਬਾਅਦ ਪੁੱਠੇ ਆਏ ਤੁਸੀਂ, ਫਿਰ 37 ਸਾਲ ਦੇ ਬਣੇ।
ਹਾਂਜੀ, ਆ ਪੁੱਠਾ ਟੁਰਿਆ ਦਾ ਨਾ।
ਇਹ 37 ਸਾਲ ਦੇ ਬੰਦੇ ਨੇ ਇਹ 37 ਸਾਲਾਂ ਦੇ ਵਿੱਚ ਕਦੀ ਰਸੋਈ 'ਚ ਆਪ ਜਾ ਕੇ ਕੁਝ ਬਣਾਇਆ?
ਹਾਂਜੀ, ਬਿਲਕੁਲ ਮੈਡਮ।
ਹੂੰ।
ਮੈਂ ਜਦੋਂ ਭੱਟੀ ਸਾਹਿਬ ਦੇ ਨਾਲ ਰਹਿੰਦਾ ਸੀ ਨਾ ਬੰਬੇ ਜਾ ਕੇ ਸ਼ੂਟਿੰਗ ਸ਼ਾਟਿੰਗ ਵਾਸਤੇ, ਤੇ ਉੱਥੇ ਅਸੀਂ ਆਪ ਹੀ ਖਾਣਾ ਬਣਾਉਂਦੇ ਸੀ, ਮੈਂ ਤੇ ਭੱਟੀ ਸਾਹਿਬ ਦੋਨੋਂ।
ਹਾਂਜੀ ਹਾਂਜੀ। ਜੀ। ਜੀ। ਹੂੰ ਹੂੰ।
ਔਰ ਸਗੋਂ ਮੈਨੂੰ ਜਦੋਂ ਮੈਂ ਭੱਟੀ ਸਾਹਿਬ ਦੇ ਘਰ ਪਹੁੰਚਣਾ, ਕਦੀ ਵਾਪਸ ਆਉਣਾ, ਤੇ ਉਹਨਾਂ ਨੇ ਕਹਿਣਾ ਤੁਸੀਂ ਕੀ ਅੱਬ ਪਾਤਾ, ਜਿਹੜੀ ਚੀਜ਼ ਅਸੀਂ ਬਣਾਉਂਦੇ ਹਾਂ ਕਹਿੰਦੇ ਕਾਕੜੀਆ ਸਾਹਿਬ ਬਹੁਤ ਸਵਾਦ ਬਣਾਉਂਦੇ ਆ, ਕਾਕੜੀਆ ਸਾਹਿਬ ਬਹੁਤ ਸਵਾਦ ਬਣਾਉਂਦੇ, ਤੁਸੀਂ ਕੀ ਪਾ ਪਾ ਕੇ ਬਣਾ ਕੇ ਖਵਾਈ ਜਾਂਦੇ ਹੋ।
ਜੀ।
ਸੋ ਅੱਛਾ ਲੱਗਦਾ ਸੀ ਉਸ ਬੰਦੇ ਨਾਲ, ਮੈਂ ਬਹੁਤ ਅੱਛਾ ਟਾਈਮ ਬਿਤਾਇਆ ਜੀ।
ਹੂੰ। ਜੀ।
ਉਹਨਾਂ ਵਰਗਾ ਸੈਂਸ ਆਫ ਹਿਊਮਰ ਨਹੀਂ ਸੀਗਾ।
ਹੂੰ।
ਜਦੋਂ ਮੈਂ ਉਹਨਾਂ ਨਾਲ ਕੰਮ ਕਰਦਾ ਸੀ ਨਾ, ਮੈਂ ਉਹਨਾਂ ਦੇ ਘਰ ਹੀ, ਉਹਨਾਂ ਦੇ ਰੀਡਿੰਗ ਰੂਮ 'ਚ ਅਸੀਂ ਦੋਨੋਂ ਇਕੱਠੇ ਸੌਂਦੇ ਸੀ।
ਹੂੰ।
ਇੱਕ ਦਿਨ ਸਰਦੀਆਂ ਦਾ ਮੌਸਮ, ਰਾਤੀ 3 ਵਜੇ, ਲੈਂਡਲਾਈਨ ਫੋਨ ਹੁੰਦੇ ਸੀ ਉਦੋਂ, ਕਿਸੇ ਦਾ ਫੋਨ ਵੱਜਿਆ, ਇਹਨਾਂ ਨੇ ਫੋਨ ਚੁੱਕਿਆ ਤੇ ਚੁੱਕਦਿਆਂ ਕਹਿੰਦੇ, "ਦੁੱਧ ਲੈਣੇ ਗਏ ਆ।" ਮੈਂ ਬੜਾ ਪਰੇਸ਼ਾਨ ਹੋਇਆ, ਮੈਂ ਕਿਹਾ ਰਾਤੀ 3 ਵਜੇ ਕਿਹਨੂੰ ਦੁੱਧ ਲੈਣ ਭੇਜੀ ਜਾਂਦੇ ਆ?
ਹੂੰ। ਜੀ।
ਮੈਂ ਕਿਹਾ, ਭੱਟੀ ਸਾਹਿਬ, ਕਿਹਨੂੰ ਦੁੱਧ ਲੈਣ ਭੇਜਤਾ ਜੇ? ਯਾਰ ਪਤਾ ਨਹੀਂ, ਕੋਈ ਪੁੱਛ ਰਿਹਾ ਸੀ ਡੀਆਈਜੀ ਸਾਹਿਬ ਹੈਗੇ?
ਹੂੰ।
ਤੇ ਮੈਂ ਕਿਹਾ ਤੁਸੀਂ ਕਹਿਣਾ ਸੀ ਰੋਂਗ ਨੰਬਰ ਹੈ।
<laughs> ਹੂੰ।
ਕਹਿੰਦਾ ਉਹਨੇ ਸਾਡੀ ਨੀਂਦ ਨਹੀਂ ਖਰਾਬ ਕੀਤੀ, ਉਹਨੂੰ ਵੀ ਸੋਚੀ ਜਾਂਦੇ ਡੀਆਈਜੀ ਰਾਤੀ 3 ਵਜੇ ਦੁੱਧ ਲੈਣ ਗਿਆ ਨਾ।
ਜੀ। <laughs> ਅੱਛਾ ਪ੍ਰੇਮ ਕਾਕੜੀਆ ਜੀ, ਤੁਸੀਂ ਥੀਏਟਰ ਦਾ ਉਹ ਦੌਰ ਦੇਖਿਆ ਜਦੋਂ ਭਰਵਾਂ ਭਰਵਾਂ ਮਾਹੌਲ ਹੁੰਦਾ ਸੀ, ਲੋਕ ਵਹੀਰਾਂ ਘੱਤ ਕੇ ਥੀਏਟਰ ਵੱਲ ਜਾਂਦੇ ਸੀ।
ਸੋ ਹਾਂਜੀ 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 ਹਾਂ, ਬਿਲਕੁਲ ਜੀ, ਬਿਲਕੁਲ,
ਹੁਣ ਥੀਏਟਰ ਦਾ ਥੋੜਾ ਰੰਗ ਰੂਪ ਵੀ ਬਦਲ ਗਿਆ, ਥੋੜੀ ਜਿਹੀ ਆਧੁਨਿਕਤਾ ਵੀ ਆ ਗਈ ਹੈ, ਠੀਕ ਹੈ ਜੀ, ਔਰ ਦਰਸ਼ਕਾਂ ਨੂੰ ਖਿੱਚ ਕੇ ਲਿਆਉਣਾ ਪੈਂਦਾ ਹੈ, ਹੈਨਾ?
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਸਹੀ ਗੱਲ ਹੈ, ਹਾਂਜੀ
ਤੇ ਨੌਜਵਾਨ ਪੀੜ੍ਹੀ ਥੀਏਟਰ ਦੇ ਨਾਲ ਜੁੜਨਾ ਤਾਂ ਚਾਹੁੰਦੀ ਹੈ, ਪਰ ਇਸ ਨੂੰ ਰੁਜ਼ਗਾਰ ਨਹੀਂ ਬਣਾ ਸਕਦੀ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਹਾਂਜੀ।
ਠੀਕ ਹੈ, ਕੀ ਕਹਿਣਾ ਚਾਹੋਗੇ ਇੱਥੇ ਨੌਜਵਾਨ ਬੱਚਿਆਂ ਨੂੰ ਜਿਹੜੇ ਥੀਏਟਰ ਨਾਲ ਜੁੜਨਾ ਚਾਹੁੰਦੇ ਨੇ?
ਮੈਂ ਨੋ ਡਾਊਟ ਕਿ ਕਦੀ ਇੱਕ ਟਾਈਮ ਸੀਗਾ ਕਿ ਥੀਏਟਰ ਨਾਲ ਜੁੜੇ ਹੋਏ ਲੋਕੀ ਆਪਣੇ ਪਰਿਵਾਰ ਨੂੰ ਥੀਏਟਰ ਦੀ ਕਮਾਈ ਨਾਲ ਹੀ, ਆਪਣੀ ਉਸ ਕਮਾਈ ਨਾਲ ਹੀ ਪਾਲ ਲੈਂਦੇ ਸੀ।
ਹੂੰ। ਹੂੰ ਹੂੰ ਹੂੰ।
ਪਰ ਅੱਜ ਦੀ ਤਰੀਕ 'ਚ ਸਮਾਂ ਇੰਨਾ ਬਦਲ ਗਿਆ, ਹਰ ਚੀਜ਼ ਦੀ ਇੰਨੀ ਮਹਿੰਗਾਈ ਹੋ ਗਈ ਹੈ।
ਹੂੰ। ਜੀ।
ਇਹ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਇਸ ਲਾਈਨ 'ਚ ਆਇਆ ਤੇ ਉਹਨੂੰ ਆਉਂਦਿਆਂ ਹੀ ਸਟਾਰ ਬਣ ਜਾਏ ਉਹ, ਜਾਂ ਉਹਨੂੰ ਕੰਮ ਮਿਲਣਾ ਸ਼ੁਰੂ ਹੋ ਜਾਏ, ਇਹ ਕੋਈ ਜ਼ਰੂਰੀ ਨਹੀਂ।
ਹੂੰ। ਜੀ ਜੀ ਜੀ। ਹੂੰ।
ਇਸ ਕਰਕੇ ਆਪਣਾ ਸਾਈਡ ਬਿਜ਼ਨਸ ਜਾਂ ਸਰਵਿਸ ਜ਼ਰੂਰ ਹੋਣੀ ਚਾਹੀਦੀ ਆ। ਇਹਨੂੰ ਐਜ਼ ਏ ਸ਼ੌਕ ਸਟਾਰਟ ਕਰੋ, ਜਿਸ ਲਈ ਐਸਟੈਬਲਿਸ਼ ਹੋ ਜਾਓ ਤੇ ਫਿਰ ਬੇਸ਼ੱਕ ਛੱਡ ਦਿਓ।
ਹੂੰ। ਹੂੰ, ਗੱਲ ਤੇ ਸਹੀ ਹੈ, ਬੇਸ਼ੱਕ ਛੱਡ ਦਿਓ, ਪਰ ਆਪਣਾ ਸ਼ੌਕ ਥੀਏਟਰ ਨਾਲ ਜੁੜ ਕੇ ਪਾਲੋ ਜ਼ਰੂਰ, ਇਹਨੂੰ ਜਿਉਂਦਾ ਰੱਖੋ ਇਹਨੂੰ।
ਹਾਂ ਹਾਂ, ਪਾਲੋ ਜ਼ਰੂਰ, ਇਹਨੂੰ ਛੱਡੋ ਨਾ, ਸ਼ੌਕ ਨੂੰ ਮਾਰੋ ਨਾ।
ਕਦੀ ਆਟੋਬਾਇਓਗ੍ਰਾਫੀ ਲਿਖਣ ਦਾ ਦਿਲ ਕੀਤਾ?
ਕਦੀ ਮੌਕਾ ਹੀ ਨਹੀਂ ਲੱਗਾ, ਸੋਚਿਆ ਹੀ ਨਹੀਂ ਸੋਚਿਆ।
<laughs> ਹੁਣ ਸੋਚੋਗੇ?
ਹੁਣ ਤੁਸੀਂ ਕਹਿ ਦਿੱਤਾ ਤਾਂ ਮੈਨੂੰ ਕੁਝ ਨਾ ਕੁਝ ਸੋਚਣਾ ਪਏਗਾ।
ਜੀ ਜੀ ਜੀ। ਬਹੁਤ ਸਾਰੇ ਰੋਲ ਕੀਤੇ, ਕੁਝ ਰੋਲ ਹੁੰਦੇ ਨੇ ਜਿਹੜੇ ਮਨ ਦੇ ਬਹੁਤ ਕਰੀਬ ਹੋ ਜਾਂਦੇ ਨੇ, ਬਹੁਤ ਚੰਗੇ ਲੱਗਦੇ ਨੇ, ਤੇ ਉਹਨੂੰ ਯਾਦ ਕਰਕੇ ਤੁਸੀਂ ਕਦੇ ਇਕੱਲੇ ਬੈਠੇ ਵੀ ਮੁਸਕਰਾ ਪੈਂਦੇ ਹੋ।
ਹਾਂਜੀ ਹਾਂਜੀ, ਬਿਲਕੁਲ।
ਹੈ ਕੋਈ ਇਦਾਂ ਦਾ ਰੋਲ?
ਇੱਦਾਂ ਦਾ ਇੱਕ ਮੈਂ ਕੀਤਾ ਸੀਗਾ ਜੀ ਕਾਮੇਡੀ ਸੀਰੀਅਲ ਆਸਮਾਨ ਸੇ ਗਿਰੇ, ਉਹਦੇ 'ਚ ਵਿਵੇਕ ਸ਼ੌਕ, ਮੈਂ ਅਤੇ ਸਰਤਾ ਤਿਵਾੜੀ ਜੀ ਸੀਗੇ।
ਹੂੰ। ਜੀ। ਜੀ। ਜੀ।
ਉਹ ਅੱਛੀ ਕਾਮੇਡੀ ਸੀਗੀ।
ਹੂੰ।
ਉਹ ਕਦੀ ਕਦੀ ਯਾਦ ਆ ਜਾਂਦੇ ਉਹਦੇ ਸੀਨ, ਤਾਂ ਭੁੱਲ ਭੁਲਾ ਵੀ ਗਏ ਹੋਣਗੇ, ਪਰ ਉਹ ਬਹੁਤ ਅੱਛੀ ਕਾਮੇਡੀ ਕੀਤੀ ਸੀ ਅਸੀਂ ਸੀਰੀਅਲ।
ਹੂੰ। ਅੱਛਾ ਅੱਛਾ, ਕਾਮੇਡੀ ਉਹ ਜਿਹਨੂੰ ਦੇਖ ਕੇ ਲੋਕਾਂ ਦਾ ਹਾ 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 ਕਰਕੇ ਹਾਸਾ ਨਿਕਲੇ, ਠੀਕ ਹੈ ਨਾ ਜੀ?
ਹਾਂ, ਬਿਲਕੁਲ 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 ਬਿਲਕੁਲ, ਹਾਂਜੀ ਹਾਂਜੀ, ਹੋ ਗਈ ਹੋ ਗਈ ਹੋ ਗਈ ਹੋ ਗਈ, ਹਾਂਜੀ
ਅੱਜ ਕੱਲ੍ਹ ਤਾਂ ਕਹਿੰਦੇ ਮੁਸਕਰਾ ਪਏ ਕਾਮੇਡੀ, ਕਾਮੇਡੀ ਹੋ ਗਈ ਜੀ, ਹੋ ਗਈ, ਹੋ ਗਈ, ਕਿਸੇ ਦੇ ਚਿਹਰੇ ਤੇ ਮੁਸਕਰਾਹਟ ਆਈ। ਵੈਸੇ ਹਸਾਉਣਾ ਜ਼ਿਆਦਾ ਔਖਾ।
ਹਾਂ ਹਾਂ
ਤੁਸੀਂ 8 ਸਾਲ ਸਿਨੇਮਾ ਮੈਨੇਜਰ ਰਹੇ ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨਾਲ ਵੀ ਥੋੜ੍ਹੀ ਦੇਰ ਜੁੜੇ ਰਹੇ ਤੁਸੀਂ।
ਹਾਂਜੀ, ਬਿਲਕੁਲ ਜੀ ਬਿਲਕੁਲ। ਉੱਥੇ ਵੀ ਮੈਂ ਸੀਨੀਅਰ ਕਲਚਰਲ ਆਫੀਸਰ ਲੱਗਾ ਰਿਹਾ ਅਤੇ ਪਰ ਮੈਂ ਨੌਕਰੀ ਆਪ ਹੀ ਰਿਜ਼ਾਈਨ ਕਰਤੀ, ਕਿਉਂਕਿ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਇਸ ਜਗ੍ਹਾ ਵਾਸਤੇ ਫਿੱਟ ਹਾਂ, ਕਿਉਂਕਿ ਉੱਥੇ ਉਹਨਾਂ ਦਾ ਸਿਸਟਮ ਬੜਾ ਹੋਰ ਤਰ੍ਹਾਂ ਦਾ, ਮਤਲਬ ਜਿਹੜਾ ਵਰਕਰ ਹੈ ਤੇ ਵਰਕਰ ਹੈ।
ਹਾਂਜੀ।
ਹੁਣ ਅਸੀਂ ਖੁੱਲੇ ਦਿਮਾਗ ਦੇ, ਖੁੱਲੀ ਰੂਹ ਦੇ ਬੰਦੇ, ਸਾਡਾ ਕੋਈ ਪਤਾ ਨਹੀਂ ਕਿਹੜੇ ਵੇਲੇ ਅਸੀਂ ਕੀ ਕਰ ਬਹਿਣਾ। ਤੇ ਮੈਂ ਉੱਥੇ ਵਾਸਤੇ ਆਪਣੇ ਆਪ ਨੂੰ ਫਿੱਟ ਨਹੀਂ ਸਮਝਿਆ ਤੇ ਮੈਂ ਫਿਰ ਰਿਜ਼ਾਈਨ ਕਰਤਾ।
ਜੀ ਜੀ। ਕਾਕੜੀਆ ਜੀ, ਤੁਸੀਂ ਕਿਹਾ ਸੀ ਕਿ ਮੇਰਾ ਇੱਕ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀ, ਹਨਾ? ਪਰ ਐਕਸੀਡੈਂਟ ਤੇ ਐਕਸੀਡੈਂਟ ਹੀ ਹੈ, ਮੰਜੇ ਤੇ ਪਾ ਦਿੰਦਾ ਹੈ।
ਬਿਲਕੁਲ।
ਓਏ ਹੋਏ ਹੋਏ ਹੋਏ, ਜਿਹੜਾ ਬੰਦਾ ਕਲਾ ਪ੍ਰੇਮੀ ਹੋਵੇ, ਇੱਧਰ ਉੱਧਰ ਘੁੰਮਣ ਫਿਰਨ ਵਾਲਾ ਹੋਵੇ, ਉਹਨੂੰ ਮੰਜੇ ਤੇ ਪੈਣਾ ਕਿੰਨਾ ਕੁ ਔਖਾ ਲੱਗਿਆ ਸੀ?
ਬਹੁਤ ਬਹੁਤ ਔਖਾ ਲੱਗਾ ਜੀ। ਔਰ ਮੈਂ ਸ਼ਾਬਾਸ਼ ਦੇਣਾ ਆਪਣੀ ਵਾਈਫ ਨੂੰ ਔਰ ਆਪਣੇ ਬੇਟੇ ਨੂੰ।
ਜੀ।
ਉਹਨਾਂ ਨੇ ਮੇਰੀ ਇੰਨੀ ਕੁ ਸੇਵਾ ਕੀਤੀ ਕਿ ਮੈਨੂੰ ਦੁਬਾਰਾ ਉੱਠ ਕੇ ਖੜਾ ਹੋਣ ਜੋਗਾ ਛੱਡਤਾ। ਨਹੀਂ ਤੇ ਮੈਂ ਸੋਚਿਆ ਸੀ ਕਿ ਹੁਣ ਜ਼ਿੰਦਗੀ ਦਾ ਅੰਤ ਹੈ, ਮੁਸ਼ਕਲ ਹੀ ਹੈ ਜੀਣਾ, ਪਰ ਮੈਨੂੰ ਉਹਨਾਂ ਨੇ ਫਿਰ ਤੋਂ ਖੜਾ ਕਰ ਦਿੱਤਾ। ਮੈਂ ਉਹਨਾਂ ਦਾ ਥੈਂਕਫੁਲ ਹਾਂ, ਆਪਣੀ ਵਾਈਫ ਦਾ ਔਰ ਆਪਣੇ ਬੇਟੇ ਦਾ।
ਜੀ। ਕਦੀ ਆਪਣੇ ਪੁਰਾਣੇ ਫਿਲਮਾਂ ਵਾਲੇ ਰੋਲ ਦੇਖਦੇ ਹੋ?
ਹਾਂ, ਕਦੀ ਕਦੀ ਦੇਖ ਲਈਦੀਆਂ। ਮੇਰੇ ਪੋਤੇ ਕਈ ਵਾਰੀ ਕਹਿੰਦੇ, "ਦਾਦੂ, ਕੋਈ ਦਿਖਾਓ ਤਾਂ ਸਹੀ।" ਉਹ ਫਿਰ ਉਹਨਾਂ ਨੂੰ ਲਈ ਲਾ ਲਈਦੀ ਕੋਈ ਨਾ ਕੋਈ ਫਿਲਮ। ਹੁਣ ਪਿੱਛੇ ਜਿਹੇ, ਇਹ ਪਰਸੋਂ ਦੀ ਗੱਲ ਹੈ, ਇੱਕ ਕਾਮੇਡੀ ਫਿਲਮ ਅਸੀਂ ਕੀਤੀ ਸੀਗੀ ਸ਼ਮਾਰੂ ਵਾਸਤੇ, ਉਹਦਾ ਨਾਂ ਸੀਗਾ ਬਿੱਲੀਆਂ 'ਚ ਬਾਂਦਰ। ਕਾਮੇਡੀ ਸੀਗੀ। ਜਸਵਿੰਦਰ ਭੱਲਾ, ਮੈਂ, ਰਾਜੀਵ ਠਾਕੁਰ ਤੇ ਨੀਲੂ, ਅਸੀਂ ਸੀਗੇ ਸਾਰੇ, ਨਿਰਮਲ ਰਿਸ਼ੀ ਜੀ, ਅਸੀਂ ਸਾਰੇ ਸੀਗੇ। ਉਹ ਪਰਸੋਂ ਲਾ ਕੇ ਬੈਠ ਗਏ, "दादू, आपकी वो देखनी है, वो लगाओ, वो लगाओ, वो लगाओ।" ਮੈਂ ਫਿਰ YouTube ਤੇ ਉਹਨਾਂ ਨੂੰ ਲਾਤੀ, ਉਹਨਾਂ ਨੇ ਦੇਖੀ, ਕਾਫੀ ਖੁਸ਼ ਹੋਏ।
ਬੱਚੇ ਜਦੋਂ ਤੁਹਾਡਾ ਰੋਲ ਦੇਖਦੇ ਨੇ, ਉਹਨਾਂ ਨੇ ਕਿਹਾ, "दादू, हम भी आपके जैसा बनना चाहते हैं"? ਕਦੀ ਕਿਹਾ ਉਹਨਾਂ ਨੇ, ਅਸੀਂ ਵੀ ਐਕਟਿੰਗ ਕਰਨੀ?
ਨਹੀਂ, ਉਹਨਾਂ ਨੂੰ ਐਕਟਿੰਗ ਦਾ ਸ਼ੌਕ ਨਹੀਂ। ਮੈਂ ਬੇਟੇ ਨੂੰ ਕਈ ਵਾਰੀ ਕਹਿੰਦਾ ਹੁੰਦਾ ਸੀ, ਜਦੋਂ ਮੈਂ ਆਪਣੇ ਪ੍ਰੋਗਰਾਮ ਪ੍ਰੋਡਿਊਸ ਕਰਦਾ ਸੀ, ਮੈਂ ਇੱਕ ਸੀਰੀਅਲ ਬਣਾਇਆ ਸੀ, ਉਹਦੇ 'ਚ ਇੱਕ ਅੱਧੇ ਰੋਲ ਵਾਸਤੇ ਜੇ ਕਿਹਾ, ਤੇ ਉਹ ਕਿਉਂਕਿ ਮੇਰੇ ਫਾਦਰ ਕਹਿੰਦੇ ਹੁੰਦੇ ਸੀ ਨਾ ਵੀ ਇਹ ਕੰਜਰ ਘਾਟ ਹੈ, ਤੇ ਉਹ ਕਹਿੰਦਾ ਸੀ, "ਉਹ ਡੈਡੀ ਛੱਡੋ, ਘਰ 'ਚ ਕੰਜਰ ਇੱਕ ਹੀ ਬਹੁਤ ਹੁੰਦਾ।"
ਹਾਏ।
ਉਹ ਤੁਹਾਡੀ ਉਹ ਨਹੀਂ ਸੀ ਕਰਦਾ। ਸੋ ਮੈਂ ਸਮਝਦਾ ਕਿ ਉਹਨਾਂ ਦੀ ਆਪਣੀ ਸੋਚ ਸੀ, ਉਹ ਪੜ੍ਹ ਗਿਆ, ਅੱਜ ਬਹੁਤ ਅੱਛਾ ਐਸਟੈਬਲਿਸ਼ਡ ਹੈ, ਪ੍ਰਭੂ ਦੀ ਕਿਰਪਾ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਤੇ ਸ਼ਾਇਦ ਜੋ ਇੱਧਰਲੇ ਪਾਸੇ ਆਉਂਦਾ ਤੇ ਨਾ ਵੀ ਕਾਮਯਾਬ ਹੋ ਸਕਦਾ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਇਸ ਫੀਲਡ 'ਚ ਆ ਕੇ ਵੀ ਹਰ ਬੰਦੇ ਨੂੰ ਕਾਮਯਾਬੀ ਮਿਲ ਜਾਏ।
ਜੀ। ਸੰਗੀਤ ਪ੍ਰੇਮੀ ਵੀ ਹੋ?
ਸੰਗੀਤ ਪ੍ਰੇਮੀ ਪੂਰੀ ਤਰ੍ਹਾਂ ਜੀ।
ਕਿਹੋ ਜਿਹੇ ਗੀਤ ਸੁਣਦੇ ਹੋ?
ਮੈਂ ਐਕਚੁਅਲੀ ਨਾ ਸੈਡ ਸੌਂਗਸ ਦਾ ਬਹੁਤ ਹਮਾਇਤੀ ਹਾਂ।
ਕੋਈ ਮਨਪਸੰਦ ਗਾਇਕ ਤੁਹਾਡਾ ਜਾਂ ਗਾਇਕਾ?
ਗਾਇਕ ਮੇਰੇ ਸਭ ਤੋਂ ਜ਼ਿਆਦਾ ਮਨਪਸੰਦ ਸੀਗੇ ਜੀ ਰਫੀ ਸਾਹਿਬ। ਮੈਂ ਰਫੀ ਸਾਹਿਬ ਨੂੰ ਬਹੁਤ ਪਸੰਦ ਕਰਦਾ ਸੀ। ਉਹਨਾਂ ਤੋਂ ਬਾਅਦ ਸੈਕੰਡ ਨੰਬਰ ਸੀਗਾ ਮੁਕੇਸ਼ ਜੀ ਦਾ, ਔਰ ਫੀਮੇਲ ਵਾਇਸਸ ਦੇ ਵਿੱਚੋਂ ਮੈਂ ਲਤਾ ਜੀ ਦਾ ਬਹੁਤ ਫੈਨ ਹਾਂ।
ਕੋਈ ਮਨ 'ਚ ਇੱਛਾ ਰਹਿ ਗਈ ਹੋਵੇ?
ਹੁਣ ਇੱਛਾ ਇੱਕੋ ਹੀ ਹੈ ਕਿ ਬੱਚੇ ਵੱਧਦੇ ਫੁੱਲਦੇ ਰਹਿਣ, ਰੱਬ ਇਸ ਤਰ੍ਹਾਂ ਹੀ ਚੱਲਦੇ ਫਿਰਦੇ ਲੈ ਜਾਏ, ਮੰਜੇ ਤੇ ਨਾ ਪਾਵੇ।
ਹੂੰ ਹੂੰ।
ਮੰਜੇ ਤੇ ਪੈ ਕੇ ਮੈਂ ਬਹੁਤ ਦੁਖੀ ਹੋ ਚੁੱਕਾ।
ਸਾਰੇ ਦੁਖੀ ਹੁੰਦੇ ਆ ਜੀ।
ਹਾਂ, ਲੋਕਾਂ ਨੇ ਬੜਾ ਪਿਆਰ ਦਿੱਤਾ, ਲੋਕਾਂ ਦਾ ਬਹੁਤ ਸ਼ੁਕਰੀਆ। ਹੁਣ ਵੀ ਕਈ ਵਾਰੀ ਕਈ ਬੱਚੇ ਚੌਂਕ 'ਚ ਮਿਲ ਜਾਂਦੇ ਨੇ ਸੜਕ ਤੇ, ਸਰ ਇੱਕ ਫੋਟੋ ਖਿਚਾਣੀ ਹੈ, ਤਾਂ ਬੜਾ ਮਜ਼ਾ ਆਉਂਦਾ, ਮਨ ਖੁਸ਼ ਹੁੰਦਾ ਦੇਖ ਕੇ ਕਿ ਦੇਖੋ ਪਿੰਡਾਂ ਦੇ ਲੋਕ ਬੱਚੇ ਹਾਲੇ ਵੀ ਮੈਨੂੰ ਯਾਦ ਰੱਖਦੇ ਆ।
ਹੂੰ। ਜੀ। ਹੂੰ ਹੂੰ ਹੂੰ।
ਸ਼ਹਿਰਾਂ 'ਚ ਤਾਂ ਲੋਕਾਂ ਕੋਲ ਟਾਈਮ ਹੀ ਨਹੀਂ ਟੀਵੀ ਦੇਖਣ ਦਾ, ਜਾਂ 2 ਮਿੰਟ ਤੋਂ ਵੱਧ ਕੋਈ ਚੈਨਲ ਨਹੀਂ ਲੱਗਾ ਰਹਿਣ ਦਿੰਦੇ, ਤੇ ਦੇਖਣਾ ਕੀ ਕਿਸੇ ਨੇ, ਯਾਦ ਕੀ ਰੱਖਣਾ।
ਜੀ ਜੀ ਜੀ। ਹੂੰ ਜੀ ਜੀ।
ਪਰ ਪਿੰਡਾਂ ਦੇ ਲੋਕਾਂ ਨੇ ਬਹੁਤ ਯਾਦ ਰੱਖਿਆ।
ਅਲੱਗ-ਅਲੱਗ ਭੂਮਿਕਾਵਾਂ ਨਿਭਾਈਆਂ, ਅਲੱਗ-ਅਲੱਗ ਰੋਲ ਕੀਤੇ।
ਹਾਂਜੀ ਹਾਂਜੀ।
ਕੋਈ ਮਨ 'ਚ ਇੱਛਾ ਤਾਂ ਨਹੀਂ ਕਿ ਇਹ ਰੋਲ ਕਰ ਲੈਂਦਾ ਜਾਂ ਕਰਨ ਨੂੰ ਮਿਲ ਜਵੇ ਤਾਂ ਮੈਨੂੰ ਬੜਾ ਪਸੰਦ ਆਏਗਾ?
ਨਹੀਂ, ਮੈਂ ਤਕਰੀਬਨ ਹਰ ਤਰ੍ਹਾਂ ਦੇ ਰੋਲ ਕੀਤੇ ਮੈਡਮ, ਬਹੁਤ ਤਰ੍ਹਾਂ ਦੇ ਰੋਲ।
ਹੂੰ। ਜੀ।
ਇੱਕ ਮੈਂ doordarshan 'ਤੇ ਡਰਾਮਾ ਕੀਤਾ ਸੀਗਾ, ਉਹਦੇ 'ਚ ਹੁੰਦਾ ਕਿ ਸਾਡਾ ਇੱਕ ਬੱਚਾ ਬਿਮਾਰ ਹੁੰਦਾ, ਉਹਦੀ ਅੱਖਾਂ ਦੀ ਦਵਾਈ ਲੈ ਕੇ ਆਉਂਦੇ ਹਾਂ ਡਾਕਟਰ ਕੋਲੋਂ, ਅਤੇ ਵਾਈਫ ਮੇਰੀ ਅਨਪੜ੍ਹ ਹੁੰਦੀ ਹੈ, ਮੈਂ ਉਹਨੂੰ ਕਹਿ ਕੇ ਜਾਂਦਾ ਵੀ ਇਹਦੇ ਦਵਾਈ ਪਾ ਦੀ, ਉਹ ਗਲਤੀ ਨਾਲ ਚੁੱਕ ਕੇ ਤੇਜ਼ਾਬ ਪਾ ਦਿੰਦੀ ਆ ਬੱਚੇ ਦੀਆਂ ਅੱਖਾਂ 'ਚ।
ਹੂੰ ਹੂੰ। ਓਹ!
ਫਿਰ ਡਰਾਮੇ 'ਚ ਉਹ ਤੁਸੀਂ ਦੇਖੋ ਕਿ ਉਹ ਸੀਨ ਕਰਨ ਤੋਂ ਬਾਅਦ ਮੈਨੂੰ ਉਸ ਡਰਾਮੇ ਦੇ ਡਾਇਰੈਕਟਰ ਨੇ ਕਹਿ ਦਿੱਤਾ ਕਿ ਹੁਣ ਆਹ ਸੀਨ ਹੈ, ਤੁਸੀਂ ਦਰਖਤ ਦੇ ਥੱਲੇ ਬਹਿ ਕੇ ਕੀ ਬੋਲਣਾ ਆਪੇ ਹੀ ਬੋਲ ਦਿਓ।
ਡਰਾਮੇ 'ਚ। ਹੂੰ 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 ਹੂੰ।
ਮੈਂ ਫਿਰ ਉਹ ਬੋਲਿਆ ਜੀ, ਔਰ ਮੈਂ ਸੱਚਮੁੱਚ ਇੰਨਾ ਕੁ ਰੋਇਆ ਔਰ ਰੱਬ ਦੇ ਨਾਲ ਇੰਨਾ ਕੁ ਗਿਲਾ ਕੀਤਾ ਵੀ ਜਿਹਦਾ ਹਿਸਾਬ ਕੁਛ ਨਹੀਂ। ਮੈਂ ਡਰਾਮੇ ਦਾ ਨਾਮ ਵੀ ਭੁੱਲ ਗਿਆ ਕੀ ਸੀ, ਪਰ ਮੈਂ ਇੰਨਾ ਕੁ ਰੋਇਆ ਮੈਡਮ, ਰਿਐਲਿਟੀ 'ਚ ਮੇਰੇ ਓਰੀਜਨਲ ਟੀਅਰਸ ਇੰਨੇ ਕੁ ਸੀਗੇ ਕਿ ਮੇਰਾ ਡਾਇਰੈਕਟਰ ਵੀ ਖੁਸ਼ ਹੋ ਗਿਆ, ਕਹਿੰਦਾ ਯਾਰ ਆਹ ਮੇਰੇ ਤੋਂ ਨਹੀਂ ਸੀ ਲਿਖਿਆ ਜਾਣਾ ਜੋ ਤੂੰ ਆਪ ਬੋਲ ਦਿੱਤਾ।
ਜੀ ਜੀ। ਹੂੰ।
ਸੋ
ਸੋ ਪ੍ਰੇਮ ਕਾਕੜੀਆ ਜੀ, ਤੁਹਾਡੀ ਜ਼ਿੰਦਗੀ 'ਚ ਇੱਕ ਹਲਕੀ ਜਿਹੀ ਝਾਤ ਮਾਰ ਕੇ ਸਾਨੂੰ ਬਹੁਤ ਮਜ਼ਾ ਆਇਆ। ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਤੁਸੀਂ ਸਿਹਤਯਾਬ ਰਹੋ, ਹਮੇਸ਼ਾ 37 ਸਾਲ ਦੇ ਹੀ ਰਹੋ। ਠੀਕ ਹੈ ਜੀ।
thank you
ਔਰ ਤੁਸੀਂ ਆਖਿਆ ਕਿ ਮੈਂ ਹਰ ਤਰ੍ਹਾਂ ਦੇ ਰੋਲ ਕਰ ਲਏ, ਪਰ ਅਸੀਂ ਇੰਨਾ ਜ਼ਰੂਰ ਕਹਾਂਗੇ ਕਿ ਤੁਸੀਂ ਸਾਰੀ ਉਮਰ ਥੀਏਟਰ ਨਾਲ ਜੁੜੇ ਰਹੋ, ਫਿਲਮਾਂ ਨਾਲ ਜੁੜੇ ਰਹੋ, ਰੇਡੀਓ ਨਾਲ ਜੁੜੇ ਰਹੋ, ਟੀਵੀ ਨਾਲ ਜੁੜੇ ਰਹੋ ਔਰ ਇਸੇ ਤਰ੍ਹਾਂ ਹੀ ਦਰਸ਼ਕਾਂ ਤੇ ਸਰੋਤਿਆਂ ਦਾ ਮਨ ਮੋਹੁੰਦੇ ਰਹੋ। ਬਹੁਤ ਬਹੁਤ ਸ਼ੁਕਰੀਆ RUBAROO ਪ੍ਰੋਗਰਾਮ ਸਾਡੇ ਅੱਜ ਦੇ ਮਹਿਮਾਨ ਬਣਨ ਲਈ।
ਜੀ, ਸ਼ੁਕਰੀਆ ਜੀ, ਨਮਸਤੇ ਸਾਰੇ ਸਰੋਤਿਆਂ ਨੂੰ।